ਇਹਨਾਂ ਨੇ ਪਰਮਿਸ਼ਨਾਂ ਦੇ ਕੇ ਬੱਚਿਆਂ ਦਾ ਜਿਹੜਾ ਭਵਿੱਖ ਖਰਾਬ ਕੀਤਾ ਵਾ, ਬੱਚੇ ਕਿੱਧਰ ਨੂੰ ਜਾਣਗੇ ਰਤਨ ਜੀ, ਮੈਨੂੰ ਦੱਸੋ।
ਜਿੰਨੇ ਮਤਲਬ PTU ਦੇ ਅੰਡਰ ਹੈਲਥ ਰਿਲੇਟਡ ਕੋਰਸਸ ਹੁੰਦੇ ਆ ਉਹ ਆਏ ਸਾਰੇ।
ਜੀ। ਹਾਂ, ਉਹ ਜੀ ਇਹ ਸਾਰੇ ਸੈਂਟਰ ਨੇ ਇਹਨਾਂ ਤੇ ਪਾਬੰਦੀ ਲਗਾਈ ਹੋਈ ਹੈ ਕਿ ਤੁਸੀਂ ਨਵੇਂ ਕੋਰਸਾਂ ਦੀ ਕਾਲਜਾਂ ਨੂੰ Permission ਨਹੀਂ ਦੇਣੀ।
ਪਰ ਇੱਥੇ ਤੁਸੀਂ ਕਹਿ ਰਹੇ ਹੋ ਵੀ Permission ਵੀ ਦਿੱਤੀ ਗਈ, Admission ਵੀ ਹੋਈ।
5000 ਤੋਂ ਉੱਤੇ ਬੱਚੇ ਨੂੰ ਇਹਨਾਂ ਨੇ Admission ਦਿੱਤੀ ਆ, ਉਹਦੀ ਵੀ ਲਿਸਟ ਮੈਂ ਬਹੁਤ ਜਲਦੀ ਤੁਹਾਨੂੰ ਜਾਰੀ ਕਰ ਦਾਂਗਾ। ਉਹਦੀ PTU ਨੇ ਮੈਨੂੰ RTI ਦੇ ਵਿੱਚ ਵੀ ਦੇਣ ਨੂੰ ਮਨਾ ਕਰ ਦਿੱਤਾ, IK Gujral PTU Kapurthala ਨੇ, ਕਿ ਜਿਹੜੇ ਵੀ
ਨਹੀਂ, ਉਹ ਤਾਂ ਇਹ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ RTI ਲਓ ਜਾਂ ਜੋ ਜਾਣਕਾਰੀ ਹੈ ਤਾਂ ਸਰਕਾਰ ਕਹਿੰਦੀ ਹੈ ਵੀ ਸਾਰਾ ਕੁਝ ਮਿਲ ਰਿਹਾ ਪੰਜਾਬ ਦੇ ਵਿੱਚ।
ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਚਿੱਠੀ ਲਿਖੀ, ਜਿਹੜੇ ਟੈਕਨੀਕਲ ਵਿਭਾਗ ਦੇ ਜਿਹੜੇ ਐਜੂਕੇਸ਼ਨ ਜਿਹੜੇ ਮਿਨਿਸਟਰ ਹੈਗੇ ਆ ਹਰਜੋਤ ਬੈਂਸ ਜੀ, ਉਹਨਾਂ ਨੂੰ ਚਿੱਠੀ ਲਿਖੀ, ਕੋਈ ਕਾਰਵਾਈ ਨਹੀਂ ਜੀ।
ਹਾਂ ਹਾਂ
ਪੰਜਾਬ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਆ ਤੇ ਇੰਨੀ ਲੁੱਟ ਮਚਾਈ ਜਾ ਰਹੀ ਆ, ਇੰਨਾ ਧੋਖਾ ਕੀਤਾ ਜਾ ਰਿਹਾ ਬੱਚਿਆਂ ਦੇ ਨਾਲ, ਬੱਚਿਆਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਕਿ
ਵੀ ਜਿਹੜਾ ਉਹ ਕੋਰਸ ਕਰ ਰਹੇ ਆ ਉਹਦੀ ਮਾਨਤਾ ਹੀ ਹੈ ਨਹੀਂ।
ਉਹਦੀ ਮਾਨਤਾ ਹੀ ਹੈ ਨਹੀਂ ਜੀ।
ਇਹ ਕਿੰਨੇ ਕੁ ਕੋਰਸ ਨੇ?
ਇਹ 5 ਕੋਰਸ ਆ ਜੀ, ਇਹ 'ਚ ਘੱਟੋ ਘੱਟ ਨਹੀਂ ਤੇ 5000 ਤੋਂ ਉੱਤੇ ਬੱਚਿਆਂ ਦੀ Admission ਹੋ ਚੁੱਕੀ ਆ।
ਇਹ ਸਾਰੇ ਹੈਲਥ ਰਿਲੇਟਡ।
ਹੈਲਥ ਰਿਲੇਟਡ ਆ ਜੀ, 25-26 ਦਾ ਜਿਹੜਾ ਸੈਸ਼ਨ ਆ। ਤੇ ਇਹਨਾਂ ਨੂੰ ਜਿਹੜੇ ਦੋਸ਼ੀ ਹੈ ਨਾ, ਇਹ ਸਮਝਦੇ ਆ ਮਗਰਮੱਛ ਕਿ ਸਾਨੂੰ ਕੁਝ ਨਹੀਂ ਹੋਣਾ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਲੈ ਕੇ ਜਾਣਾ ਜੇ। ਅੱਜ ਇਹ ਥਰ ਥਰ ਕੰਬਦੇ ਪਏ, ਇਹ ਜਿਹੜਾ ਝੂਠਾ ਐਫੀਡੇਵਿਟ ਦੇਣ ਦੀ ਜ਼ਰੂਰਤ ਤੇ ਕਰੇ ਇਹ, ਚਾਹੇ ਵਾਈਸ ਚਾਂਸਲਰ ਹੋਵੇ ਚਾਹੇ ਰਜਿਸਟਰਾਰ ਹੋਵੇ, ਉੱਥੇ ਇਹਨੂੰ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਇਹਨੂੰ ਠੋਕਣਾ ਜੇ ਇਹਨਾਂ ਨੇ ਜੀ।
ਪਰ ਇਹਨਾਂ ਨੇ ਜਵਾਬ ਤਾਂ ਦਿੱਤਾ ਹੀ ਆ ਨਾ ਵੀ ਸਾਡੇ ਤੱਕ ਚਿੱਠੀ ਨਹੀਂ ਪਹੁੰਚੀ ਜਾਂ ਸਾਡੇ ਤੱਕ ਆਹ ਤਰੀਕ ਦਾ ਉਹ ਆ।
ਜੇ ਇਹਨਾਂ ਨੂੰ 7/8 ਨੂੰ 25 ਨੂੰ ਚਿੱਠੀ ਮਿਲੀ ਆ, ਫਿਰ 30/6/25 ਨੂੰ ਜਦੋਂ ਇਹਨਾਂ ਨੇ Permission ਗ੍ਰਾਂਟ ਕੀਤੀ ਆ, ਫਿਰ ਇਹਨਾਂ ਨੇ ਚਿੱਠੀ ਦਾ ਜ਼ਿਕਰ ਕਿਉਂ ਕੀਤਾ?
ਪਰ ਇਹ ਸਾਰਾ ਹੋਇਆ ਜਿਹੜੇ PTU ਦੇ ਅੰਡਰ ਆ।
ਹਾਂਜੀ, PTU ਦੇ ਅੰਡਰ IK Gujral PTU Kapurthala.
ਜਿੰਨੇ ਹਾਂ, ਜਦੋਂ ਸੈਂਟਰ ਨੇ ਇਹਨਾਂ ਨੂੰ ਕਿਹਾ ਵਾ ਵੀ ਤੁਸੀਂ Admission ਜਾਂ ਕੁਝ ਵੀ ਇਹ ਕੋਰਸ 'ਚ ਉਹ ਨਹੀਂ ਕਰ ਸਕਦੇ
ਹਾਂਜੀ, ਤੇ ਕਾਲਜਾਂ ਵਾਲਿਆਂ ਦੇ ਵੀ ਮੈਂ ਬੜੀ ਜਲਦੀ ਇੱਕ PIL ਕਹਿ ਲਓ, ਰਿਟ ਕਹਿ ਲਓ, ਉਹ ਵੀ ਮੈਂ ਹਾਈ ਕੋਰਟ 'ਚ ਪਾ ਰਿਹਾ, ਜਿਨ੍ਹਾਂ ਜਿਨ੍ਹਾਂ ਕੋਲ ਇਹ Permission ਆ ਤੇ ਜਾਲੀ Permission ਦੇ ਉੱਤੇ ਜਿਹੜੇ ਕੋਰਸ ਕਰਵਾ ਰਹੇ ਆ। ਤਰਨਤਾਰਨ ਸਾਹਿਬ ਦਾ ਇੱਕ ਕਾਲਜ ਆ ਝਬਾਲ ਰੋਡ ਦੇ ਉੱਤੇ, ਠੀਕ ਹੈ ਜੀ, ਉਹਨਾਂ ਨੂੰ ਇਹ Permission ਗ੍ਰਾਂਟ ਕਰ ਦਿੱਤੀ, ਜਦ ਕਿ ਸੈਂਟਰਲ ਗੌਰਮੈਂਟ ਨੇ ਇਹਨਾਂ ਕੋਰਸਾਂ ਦੇ ਉੱਤੇ ਪਾਬੰਦੀ ਲਗਾਈ ਹੋਈ ਹੈ ਕਿ ਤੁਸੀਂ ਇਹਨਾਂ ਕੋਰਸਾਂ ਨੂੰ ਤੁਸੀਂ ਨਹੀਂ ਆਪਣੀ Permission ਇਹਨਾਂ ਦੀ ਤੁਸੀਂ ਦੇ ਸਕਦੇ।
ਜੀ।
ਇਹ ਜਿੰਨੇ ਵੀ ਦੋਸ਼ੀ ਇਹਨਾਂ ਛੱਡਣੇ ਨਹੀਂ ਜੇ ਮੈਂ।
ਇਹਦਾ ਚਲੋ ਪੰਜਾਬ ਸਰਕਾਰ ਦਾ ਵੀ ਤੁਸੀਂ ਬਹੁਤ ਵੱਡਾ ਭਲਾ ਕਰ ਰਹੇ ਹੋ, ਜੇ ਸਰਕਾਰ ਦੀਆਂ ਅੱਖਾਂ ਖੁੱਲਣਗੀਆਂ ਤਾਂ ਚੰਗੀ ਗੱਲ ਆ।
ਸਾਰੇ ਸਰਕਾਰ ਤੇ ਵੀ ਕੁੰਭਕਰਨੀ ਨੀਂਦ ਸੁੱਤੀ ਪਈ, ਜੇ ਮੈਂ 2 ਚਿੱਠੀਆਂ ਲਿਖੀਆਂ ਉਹਦਾ ਕੋਈ ਜਵਾਬ ਹੀ ਨਹੀਂ ਆ ਰਿਹਾ।
ਹਾਂ ਹਾਂ, ਤੇ ਤੁਸੀਂ ਇਸ ਗੱਲ ਕਰਕੇ ਜਾਂ ਇਸ ਮਾਮਲੇ ਨੂੰ ਲੈ ਕੇ ਹਰਜੋਤ ਬੈਂਸ ਨੂੰ ਮਿਲ ਲਓ, ਪਰਸਨਲੀ ਮਿਲ ਲਓ, ਟਾਈਮ ਦੇ ਦੇਣਗੇ ਉਹ।
ਸਰ ਉਹ ਕਦੀ ਫੋਨ ਚੱਕਣਗੇ? ਜੇ ਮੈਂ ਆਹ ਚਿੱਠੀ ਲਿਖੀ ਪਈ ਆ, ਅੱਜ ਤੱਕ ਚਿੱਠੀ ਦਾ ਜਵਾਬ ਨਹੀਂ ਆਇਆ, ਮੈਨੂੰ ਦੱਸ ਦਿਓ। ਆ ਲਓ
ਨਹੀਂ ਚਲੋ ਹੁਣ ਚਿੱਠੀ ਪੱਤਰ ਦਾ ਜ਼ਮਾਨਾ ਘੱਟ ਆ, ਫੋਨ ਫਾਨ ਦਾ ਜ਼ਿਆਦਾ, ਫੋਨ ਕਰਕੇ ਦੇਖ ਲਓ।
ਸਰ, ਮੈਂ ਈਮੇਲ ਕੀਤੀ ਆ ਜੀ, 28 ਅਗਸਤ ਦੀ ਕੀਤੀ ਆ, ਦੇਖ ਲਓ।
ਅੱਛਾ ਅੱਛਾ, ਈਮੇਲ ਵੀ ਭੇਜੀ ਆ।
ਹਾਂਜੀ, ਈਮੇਲ ਵੀ ਭੇਜੀ ਆ
ਨਹੀਂ ਉਹ ਪਰਸਨਲ ਕਿ ਉਹਨਾਂ ਦੇ ਡਿਪਾਰਟਮੈਂਟ?
ਸਰ, ਡਿਪਾਰਟਮੈਂਟਲ ਵੀ ਪਰਸਨਲ ਵੀ ਗਈ ਆ, ਤੁਹਾਡੇ ਸਾਹਮਣੇ ਆ ਸਾਰੀਆਂ ਚੀਜ਼ਾਂ। ਇਹ ਕੋਈ ਗੱਲ ਥੋੜਾ ਜੇ ਤੁਹਾਡੇ, ਜੇ ਤੁਸੀਂ ਆਪਣੇ ਮਹਿਕਮੇ ਦਾ ਨਹੀਂ ਪਤਾ ਤੁਹਾਨੂੰ, ਫਿਰ ਅਸਤੀਫਾ ਦੇ ਕੇ ਘਰ ਬਵੋ, ਇੱਥੇ ਕੀ ਕਰਦੇ ਆ?
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ। ਆਏ ਦਿਨ ਪੰਜਾਬ ਦੇ ਵਿੱਚ ਵੱਡੇ ਵੱਡੇ ਮੁੱਦੇ ਦੇਖਣ ਨੂੰ ਮਿਲਦੇ ਆ, ਪਰ ਬਹੁਤ ਗੱਲਾਂ ਅਜਿਹੀਆਂ ਆਈਆਂ ਲੁਕਵੀਆਂ ਜੋ ਸਾਨੂੰ ਪਤਾ ਹੀ ਨਹੀਂ ਲੱਗਦਾ। ਬਹੁਤ ਸਾਰੇ ਜਿਹੜੇ ਅਧਿਆਪਕ ਨੇ, ਵਿਦਿਆਰਥੀ ਨੇ ਜਾਂ ਪੜ੍ਹਿਆ ਲਿਖਿਆ ਵਰਗ ਆ, ਉਹ ਸੁੱਤਾ ਰਹਿ ਜਾਂਦਾ ਗਾ ਤੇ ਵੱਡੇ ਵੱਡੇ ਇੱਥੇ ਘਪਲੇ ਦੇਖਣ ਨੂੰ ਮਿਲਦੇ ਆ ਤੇ ਕਿਵੇਂ ਜਿਹੜੀਆਂ ਉਹ ਕਾਨੂੰਨ ਦੀਆਂ ਜਾਂ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈਗਾ, PIL ਵੀ ਪੈ ਚੁੱਕੀ ਆ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੀ, ਯਾਨੀ ਕਿ PTU ਦੀ, ਉਹ ਮਾਮਲਾ ਸਾਰਾ ਕੀ ਆ, ਕਿਸਨੇ PIL ਪਾਈ ਤੇ ਹੁਣ ਕਿਹੜੇ-ਕਿਹੜੇ ਉਹਦੇ ਵਿੱਚ ਖੁਲਾਸੇ ਹੋਣ ਜਾ ਰਹੇ ਆ। ਸਾਡੇ ਨਾਲ ਮੌਜੂਦ ਨੇ ਕਪੂਰਥਲਾ ਤੋਂ ਵਿੱਕੀ ਗੁਜਰਾਲ ਜੀ, ਜਿਨ੍ਹਾਂ ਵੱਲੋਂ ਇਹ PIL ਪਾਈ ਗਈ ਹੈ। ਸਾਰਾ ਮਾਮਲਾ ਕੀ ਹੈ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਗੁਜਰਾਲ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Rattan ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਵਕਤ ਦਿੱਤਾ।
ਜੀ। ਪਹਿਲਾਂ ਤਾਂ ਥੋੜ੍ਹੇ ਸ਼ਬਦਾਂ 'ਚ ਇਹ ਦੱਸ ਦਿਓ ਵੀ ਇਹ ਸਾਰਾ ਮਾਮਲਾ PTU ਦੇ ਨਾਲ ਕਿਵੇਂ ਜੁੜਿਆ ਵਾਗਾ ਤੇ ਫਿਰ ਤੁਸੀਂ ਇਹ PIL ਕਿਉਂ ਪਾਈ ਜਾਂ ਕਿਵੇਂ ਪਾਈ?
ਗੱਲ ਇਸ ਤਰ੍ਹਾਂ ਵਾ ਆਪਣੇ Rattan ji, National Commission for Allied and Health Care Profession, Ministry of Health and Welfare ਵੱਲੋਂ, ਗਵਰਨਮੈਂਟ ਆਫ ਇੰਡੀਆ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਜਾਂਦੀ ਆ 9/12/24 ਨੂੰ।
ਜੀ ਜੀ।
ਉਹਦੇ ਵਿੱਚ ਉਹਨਾਂ ਨੇ ਕੋਰਸਾਂ ਦਾ ਪੰਜਾਂ ਦਾ ਜ਼ਿਕਰ ਕੀਤਾ ਕਿ ਤੁਸੀਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ 25-26 ਦਾ ਜਿਹੜਾ ਸੈਸ਼ਨ ਆ, ਉਹਦੇ ਵਿੱਚ ਤੁਸੀਂ ਇਹਨਾਂ ਕੋਰਸਾਂ ਦੀ ਜਿਹੜੀ Permission ਨਵੇਂ ਕਾਲਜਾਂ ਨੂੰ ਨਹੀਂ ਦੇਣੀ, ਨਾ ਹੀ ਕੋਈ ਜਿਹੜੇ ਕੋਰਸ ਨਵੇਂ ਆ ਉਹ ਐਡ ਆਨ ਕਰਨੇ ਆ।
ਜੀ, ਅੱਛਾ, ਠੀਕ ਹੈ।
ਠੀਕ ਹੈ ਜੀ। ਇਹਨਾਂ ਨੇ ਇਹ ਸਾਰਾ ਕੁਝ ਕਾਨੂੰਨਾਂ ਨੂੰ ਛਿੱਕੇ ਤੇ ਟੰਗਦੇ ਹੋਏ ਜਿਹੜੇ ਆਪਣੇ ਹੀ ਪ੍ਰਾਈਵੇਟ ਕਾਲਜਾਂ ਨੂੰ ਫਾਇਦਾ ਪਹੁੰਚਾਉਣ ਲਈ ਜਾਂ ਉਹਨਾਂ ਨਾਲ ਮਿਲੀ ਭੁਗਤ ਕਰਕੇ ਵਾਈਸ ਚਾਂਸਲਰ ਤੇ ਸਿੱਧੇ ਜਾਂ ਸਿੱਧੇ ਤੌਰ ਤੇ ਮੈਂ ਰਜਿਸਟਰਾਰ ਜੀ ਦਾ ਵੀ ਨਾਂ ਲਵਾਂਗਾ ਜਿਹੜੇ ਉੱਥੇ ਹੈਗੇ ਆ।
ਹਾਂ ਜੀ,
ਠੀਕ ਹੈ ਜੀ। ਉਹਨਾਂ ਨੇ ਕੀ ਕੀਤਾ ਆ, ਜਿਹੜੀ ਇੱਕ Permission ਆ 30/6/25 ਨੂੰ, ਇਹ ਤਰਨਤਾਰਨ ਸਾਹਿਬ ਦਾ ਇੱਕ ਕਾਲਜ ਆ ਝਬਾਲ ਰੋਡ ਦੇ ਉੱਤੇ, ਠੀਕ ਹੈ ਜੀ, ਉਹਨਾਂ ਨੂੰ ਇਹ Permission ਗ੍ਰਾਂਟ ਕਰ ਦਿੱਤੀ, ਜਦ ਕਿ ਸੈਂਟਰਲ ਗਵਰਨਮੈਂਟ ਨੇ ਇਹਨਾਂ ਕੋਰਸਾਂ ਦੇ ਉੱਤੇ ਪਾਬੰਦੀ ਲਗਾਈ ਹੋਈ ਹੈ ਕਿ ਤੁਸੀਂ ਇਹਨਾਂ ਕੋਰਸਾਂ ਨੂੰ ਤੁਸੀਂ ਨਹੀਂ ਆਪਣੀ Permission ਇਹਨਾਂ ਦੀ ਤੁਸੀਂ ਦੇ ਸਕਦੇ।
ਜੀ, ਜੀ, ਇਹ ਕੋਰਸ ਕਿਹੜੇ ਨੇ, ਮਤਲਬ ਕਿ
ਇਹ ਜਿਹੜੇ ਕੋਰਸ ਹੈਗੇ ਜੀ, ਇੱਕ ਹੈਗਾ ਜੀ BSc medical lab science ਦਾ ਜੀ, BSc medical technology and anaesthesia and operation theatre, BSc radiology and imaging technology, BSc cardiac care technology.
ਇਹ ਸਾਰੇ ਮਤਲਬ ਮੈਡੀਕਲ ਨਾਲ ਜੁੜੇ,
ਆ ਮੈਡੀਕਲ ਹੈਲਥ ਰਿਲੇਟਡ ਕੋਰਸ ਆ ਜੀ ਇਹ ਸਾਰੇ।
ਜਿੰਨੇ ਮਤਲਬ PTU ਦੇ ਅੰਡਰ ਹੈਲਥ ਰਿਲੇਟਡ ਕੋਰਸਸ ਹੁੰਦੇ ਆ, ਉਹ ਆਏ ਸਾਰੇ।
ਜੀ। ਹਾਂ, ਉਹ ਜੀ ਇਹ ਸਾਰੇ ਸੈਂਟਰ ਨੇ ਇਹਨਾਂ ਤੇ ਪਾਬੰਦੀ ਲਗਾਈ ਹੋਈ ਹੈ ਕਿ ਤੁਸੀਂ ਨਵੇਂ ਕੋਰਸਾਂ ਦੀ ਕਾਲਜਾਂ ਨੂੰ Permission ਨਹੀਂ ਦੇਣੀ।
ਅੱਛਾ, ਤੇ ਨਾ Admission ਦੀ ਹੋਵੇ,
ਹਾਂਜੀ ਹਾਂਜੀ, Admission ਜਦੋਂ Permission ਹੀ ਨਹੀਂ ਹੈਗੀ ਤੇ Admission ਹੋ ਹੀ ਨਹੀਂ ਸਕਦੀ ਜੀ।
ਪਰ ਇੱਥੇ ਤੁਸੀਂ ਕਹਿ ਰਹੇ ਹੋ ਵੀ Permission ਵੀ ਦਿੱਤੀ ਗਈ, Admission ਵੀ ਹੋਈ।
Admission ਉਹਨਾਂ ਕਾਲਜਾਂ ਨੇ ਕੀਤੀ ਜੀ ਇਲੀਗਲ ਤੌਰ ਦੇ ਉੱਤੇ।
ਆਹ ਹੁਣ ਜਿਹੜੀ ਮੈਂ ਤੁਹਾਨੂੰ Permission ਦਿਖਾ ਰਿਹਾ ਵਾਂ, ਇਸ ਕਾਲਜ ਨੂੰ ਜੇ ਇਹਨਾਂ ਨੇ Permission ਗ੍ਰਾਂਟ ਕੀਤੀ ਹੈ ਤੇ ਨੈਚੁਰਲੀ ਉਹਨਾਂ ਨੇ ਦਾਖਲਾ ਵੀ ਦਿੱਤਾ ਹੋਣਾ Student's ਨੂੰ।
ਹਾਂ, ਠੀਕ ਹੈ।
ਜਦ ਕਿ ਉਹਨਾਂ ਸਟੂਡੈਂਟਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਅਸੀਂ ਕੋਰਸ ਕਰ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਮੈਡੀਕਲ ਕੌਂਸਲ ਦੇ ਵਿੱਚ ਉਹਦੀ ਰਜਿਸਟ੍ਰੇਸ਼ਨ ਜ਼ਰੂਰੀ ਹੁੰਦੀ ਜੇ।
ਹੂੰ ਅੱਛਾ,
ਉਹ ਡਿਗਰੀ ਜਾਂ ਉਹ ਡਿਪਲੋਮੇ ਦੀ ਉਹਨਾਂ ਦੀ ਮਾਨਤਾ ਹੀ ਨਹੀਂ ਹੈਗੀ, ਨਾ ਕਦੇ ਵੀ ਨਹੀਂ ਬਣਨਾ।
ਉਹ ਲਾਇਸੈਂਸ ਹੀ ਨਹੀਂ ਉਹਨਾਂ ਦਾ ਬਣਨਾ ਜਾਂ।
ਇਹ ਬੱਚਿਆਂ ਦੇ ਨਾਲ ਵੀ ਖਿਲਵਾੜ ਕੀਤਾ ਗਿਆ ਜੀ ਉਹਨਾਂ ਦੇ ਭਵਿੱਖ ਨਾਲ। ਮੈਂ ਸਿੱਧੇ ਤੌਰ ਤੇ ਕਹਾਂ, ਦੇਖੋ ਮਾਂ-ਬਾਪ ਖੂਨ ਪਸੀਨੇ ਦੀ ਕਮਾਈ ਲਾ ਕੇ ਬੱਚਿਆਂ ਨੂੰ ਪੜ੍ਹਾਉਂਦਾ ਲਿਖਾਉਂਦਾ ਕਿ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਜਵਲ ਬਣੂਗਾ।
ਹਾਂ ਹਾਂ, ਠੀਕ ਹੈ।
ਕੋਈ ਵੀ ਟ੍ਰੇਡ ਉਹ ਚੂਜ਼ ਕਰ ਸਕਦਾ, ਮਗਰ ਉਹਨਾਂ ਨੂੰ ਭੋਲੇ ਨੂੰ ਇਹ ਵੀ ਨਹੀਂ ਪਤਾ ਕਿ ਘੱਟੋ ਘੱਟ ਆ ਜਿਹੜੇ ਇਹਨਾਂ ਨੇ ਪਰਮਿਸ਼ਨਾਂ ਦੇ ਕੇ ਬੱਚਿਆਂ ਦਾ ਜਿਹੜਾ ਭਵਿੱਖ ਖਰਾਬ ਕੀਤਾ ਵਾ, ਬੱਚੇ ਕਿੱਧਰ ਨੂੰ ਜਾਣਗੇ ਰਤਨ ਜੀ ਮੈਨੂੰ ਦੱਸੋ।
ਹਾਂ। ਹੂੰ ਹੂੰ
ਉਹਨਾਂ ਦੀ ਕੋਈ ਵੈਲਿਡਿਟੀ ਹੈ ਨਹੀਂ, ਕੋਈ ਉਹਨਾਂ ਦੀ ਮਾਨਤਾ ਹੈ ਨਹੀਂ। ਕੱਲ੍ਹ ਨੂੰ ਉਹਨਾਂ ਨੇ ਕੋਈ ਲਾਇਸੈਂਸ ਲੈ ਕੇ ਕੋਈ ਕਾਰੋਬਾਰ ਕਰਨਾ ਵਾ ਜਾਂ ਕਿਸੇ ਚੀਜ਼ ਨੂੰ ਉਹਨਾਂ ਨੇ ਦੇਖਣਾ ਵਾ, ਕੋਈ ਉਹਨਾਂ ਦਾ ਭਵਿੱਖ ਹੀ ਹੈ ਨਹੀਂ ਜੇ।
ਇਹ ਕਿੰਨੇ ਕੁ ਕੋਰਸ ਨੇ ਗੁਜਰਾਲ ਸਾਹਿਬ?
ਇਹ 5 ਕੋਰਸ ਆ ਜੀ ਇਹਦੇ ਵਿੱਚ, ਤੇ 5 ਕੋਰਸਾਂ ਦੇ ਵਿੱਚ ਜਿੱਥੋਂ ਤੱਕ ਮੈਨੂੰ ਜਾਣਕਾਰੀ ਆਈ ਆ, ਮਾਝੇ ਤੇ ਦੁਆਬੇ ਦੇ ਵਿੱਚ ਜਿਹੜੀ ਮੈਂ ਘੱਟੋ ਘੱਟ 5000 ਤੋਂ ਉੱਤੇ ਬੱਚੇ ਨੂੰ ਇਹਨਾਂ ਨੇ Admission ਦਿੱਤੀ ਆ, ਉਹਦੀ ਵੀ ਲਿਸਟ ਮੈਂ ਬਹੁਤ ਜਲਦੀ ਤੁਹਾਨੂੰ ਜਾਰੀ ਕਰ ਦਾਂਗਾ।
ਹੂੰ।
ਉਹਦੀ ਵੀ ਮੈਂ RTI ਦੇ ਵਿੱਚ ਵੀ ਇਹਨਾਂ ਨੂੰ ਮੰਗੀ ਹੋਈ ਆ।
ਅੱਛਾ।
PTU ਨੇ ਮੈਨੂੰ RTI ਦੇ ਵਿੱਚ ਵੀ ਦੇਣ ਨੂੰ ਮਨਾ ਕਰ ਦਿੱਤਾ। IK Gujral PTU Kapurthala ਨੇ ਮੈਨੂੰ RTI ਵੀ ਨਹੀਂ ਦਿੱਤੀ ਜਾ ਰਹੀ ਕਿ ਜਿਹੜੇ ਵੀ।
ਹੂੰ ਨਹੀਂ, ਉਹ ਤਾਂ ਇਹ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ RTI ਲਓ ਜਾਂ ਜੋ ਜਾਣਕਾਰੀ ਹੈ ਤਾਂ ਸਰਕਾਰ ਕਹਿੰਦੀ ਹੈ ਵੀ ਸਾਰਾ ਕੁਝ ਮਿਲ ਰਿਹਾ ਪੰਜਾਬ ਦੇ ਵਿੱਚ।
ਰਤਨ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਚਿੱਠੀ ਲਿਖੀ, ਜਿਹੜੇ ਟੈਕਨੀਕਲ ਵਿਭਾਗ ਦੇ ਜਿਹੜੇ ਐਜੂਕੇਸ਼ਨ ਜਿਹੜੇ ਮਿਨਿਸਟਰ ਹੈਗੇ ਆ ਹਰਜੋਤ ਬੈਂਸ ਜੀ, ਉਹਨਾਂ ਨੂੰ ਚਿੱਠੀ ਲਿਖੀ, ਕੋਈ ਕਾਰਵਾਈ ਨਹੀਂ ਜੀ।
ਹਾਂ ਹਾਂ। ਹੂੰ
ਪੰਜਾਬ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਆ। ਇੱਕ ਅੱਖਾਂ ਪੂੰਝਣ ਨੂੰ ਜਿਹੜੀ ਮੇਰੀ ਚਿੱਠੀ ਦੇ ਉੱਤੇ ਕਾਰਵਾਈ ਕਰਦੇ ਹੋਏ ਸ਼ਰੂਤੀ ਸਿੰਘ IAS madam ਹੈ ਟੈਕਨੀਕਲ ਵਿਭਾਗ ਦੇ ਸੈਕਟਰੀ, ਉਹਨਾਂ ਨੂੰ ਜਿਹੜੀ ਮੇਰੀ ਚਿੱਠੀ ਫਾਰਵਰਡ ਕਰ ਦਿੱਤੀ ਗਈ।
ਅੱਛਾ। ਹਾਂ।
ਅੱਜ 1.5 ਮਹੀਨੇ ਤੋਂ ਉੱਪਰ ਹੋ ਗਿਆ ਵਾ, ਮੇਰੇ ਉੱਤੇ ਕੋਈ ਜਵਾਬ ਨਹੀਂ ਆਇਆ, ਨਾ ਮੇਰਾ ਕੋਈ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ, ਨਾ ਹੀ ਮੈਨੂੰ ਸੱਦਿਆ ਗਿਆ ਵੀ ਤੇਰੇ ਖਦਸ਼ੇ ਕੀ ਹੈ। ਜਦ ਕਿ ਮੈਂ ਲਿਖਤੀ ਤੌਰ ਤੇ ਸਾਰੇ ਆਪਣੇ ਖਦਸ਼ੇ ਦੱਸ ਚੁੱਕਾ ਕਿ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ, ਬੱਚਿਆਂ ਦਾ ਭਵਿੱਖ ਖਰਾਬ ਕੀਤਾ ਗਿਆ, ਪ੍ਰਾਈਵੇਟ ਕਾਲਜਾਂ ਜਿਹੜਾ ਮਾਫੀਆ ਚੱਲ ਰਿਹਾ ਵਾ ਉਹ ਬਹੁਤ ਵੱਡੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਹਾਵੀ ਆ।
ਹੂੰ
ਤੇ ਫਿਰ ਮੈਂ ਅੱਕ ਕੇ ਜਦੋਂ ਦੇਖਿਆ ਕਿਤੇ ਸੁਣਵਾਈ ਨਹੀਂ ਮੇਰੀ ਹੋ ਰਹੀ, ਫਿਰ ਮੈਂ ਮਾਨਯੋਗ Punjab and Haryana High Court ਦਾ ਰੁਖ ਕੀਤਾ ਜੀ।
ਹੂੰ
ਫਿਰ ਮੈਂ ਇੱਕ PIL file ਕੀਤੀ, ਜੋ ਕਿ ਮਾਨਯੋਗ ਕੋਰਟ ਨੇ ਇਹਦੇ ਤੇ ਬਹੁਤ ਸੋਹਣਾ ਆਰਡਰ ਦਿੱਤਾ।
ਹੂੰ
ਜਿਹੜਾ ਆਪਣੇ ਇਹਨਾਂ ਨੂੰ ਆਰਡਰ ਆਇਆ ਜੀ 9/12 ਜਿਹੜੀ 24 ਦੀ ਚਿੱਠੀ ਸੀ ਉਹਨਾਂ ਉਹਦੇ ਉੱਤੇ ਆ।
ਹਾਂ।
ਉਹਦੇ ਉੱਪਰ ਇਹਨਾਂ ਨੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਇਹ ਕਿਹਾ ਵਾ, PTU IK Gujral technical university ਜਿਹੜੀ ਕਪੂਰਥਲਾ 'ਚ ਆ, ਕਿ ਤੁਸੀਂ ਸਾਨੂੰ ਇਹ ਦੱਸੋ ਕਿ ਜਿਹੜੇ ਸਟੂਡੈਂਟਾਂ ਨੂੰ ਜਿਹੜੀ ਤੁਸੀਂ ਆ Permission ਦਿੱਤੀ ਆ ਜਾਂ ਜਿਹੜਾ ਦਾਖਲਾ ਦਿੱਤਾ, ਉਹ ਕਿਹੜੇ ਸਰਕਮਸਟੈਂਸਿਸ ਸੀ, ਕਿਹੜੇ ਹਾਲਾਤਾਂ ਦੇ ਵਿੱਚ ਜਿਹੜੀ ਕਾਲਜਾਂ ਨੂੰ ਤੁਸੀਂ Permission ਗ੍ਰਾਂਟ ਕੀਤੀ ਆ, ਤੇ ਇਹਦੇ ਨਾਲ ਤੁਸੀਂ ਆਪਣਾ ਇੱਕ ਐਫੀਡੇਵਿਟ ਫਾਈਲ ਕਰੋ।
ਹਾਂ। ਹੂੰ
ਠੀਕ ਹੈ ਜੀ। ਐਫੀਡੇਵਿਟ ਦੀ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਨੇ ਕੀ ਕੀਤਾ ਰਤਨ ਜੀ, ਬੜੀ ਮੈਂ ਮਜ਼ੇਦਾਰ ਤੁਹਾਨੂੰ ਗੱਲ ਲੱਗਾ ਦੱਸਣ। ਇਹਨਾਂ ਨੂੰ ਜਦੋਂ ਚਿੱਠੀ ਆ 9/12/24 ਵਾਲੀ ਮਿਲਦੀ ਆ, ਠੀਕ ਹੈ ਜੀ, ਉਸ ਤੋਂ ਬਾਅਦ ਮਾਝੇ ਤੇ ਦੁਆਬੇ ਦੇ ਵਿੱਚ ਜਿਹੜੇ ਕਾਲਜ ਆ, ਉਹ ਪੀਟੀਯੂ ਕਪੂਰਥਲਾ ਦੇ ਅਧੀਨ ਆਉਂਦੇ ਜੇ।
ਜੀ। ਹੂੰ ਠੀਕ ਹੈ।
ਉਹਨਾਂ ਨੇ ਕੀ ਕੀਤਾ, ਕੁਝ ਕਾਲਜਾਂ ਨੂੰ ਜਿਹੜੀ ਮਾਝੇ ਤੇ ਦੁਆਬੇ ਵਾਲਿਆਂ ਨੂੰ ਪਰਮਿਸ਼ਨਾਂ ਦੇ ਦਿੱਤੀਆਂ ਕਿ ਤੁਸੀਂ ਇਹ ਕੋਰਸ ਚਲਾਓ ਤੇ ਨਵੇਂ ਐਡ ਔਨ ਕਰੋ। ਤੇ ਜਿਹੜੇ ਸੀ ਮਾਲਵੇ ਵਾਲੇ ਕਾਲਜ, ਉਹ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਆਉਂਦੇ ਆ ਜਿਹੜੇ ਇੰਸਟੀਚਿਊਟ ਆਪਣੇ ਬਠਿੰਡੇ ਵਾਲਿਆਂ ਦੇ ਅੰਡਰ।
ਬਠਿੰਡੇ ਵਾਲੀ।
ਉਹ ਕਹਿੰਦੇ ਜੀ ਤੁਸੀਂ ਉਹਨਾਂ ਨੂੰ ਪਰਮਿਸ਼ਨਾਂ ਦੇ ਰਹੇ ਆ, ਸਾਨੂੰ ਤੁਸੀਂ ਪਰਮਿਸ਼ਨਾਂ ਨਹੀਂ ਦੇ ਰਹੇ। ਉਹ ਕੀ ਕੀਤਾ ਜੀ, ਉਹ ਕਾਲਜ ਵਾਲੇ ਇਕੱਠੇ ਹੋ ਕੇ ਮਾਨਯੋਗ ਹਰਿਆਣਾ ਐਂਡ ਹਾਈ ਕੋਰਟ ਚਲੇ ਗਏ ਜੀ।
ਹਾਂ।
Punjab and Haryana high court ਦੇ ਵਿੱਚ ਉਹਨਾਂ ਨੇ ਆਪਣਾ ਪੱਖ ਰੱਖਿਆ ਕਿ ਵੀ ਤੁਸੀਂ ਸਾਨੂੰ ਨਹੀਂ ਪਰਮਿਸ਼ਨਾਂ ਦੇ ਰਹੇ, ਉਹ ਪਰਮਿਸ਼ਨਾਂ ਲੈ ਰਹੇ ਆ।
ਹੂੰ।
ਚਲੋ ਜੀ, ਮਾਨਯੋਗ ਹਾਈ ਕੋਰਟ ਨੇ ਉੱਥੇ ਇਹਨਾਂ ਦੇ ਰਜਿਸਟਰਾਰ ਨੂੰ ਤੇ ਵਾਈਸ ਚਾਂਸਲਰ ਸਾਹਿਬ ਨੂੰ ਸੱਦਿਆ ਕਿ ਭਾਈ ਤੁਸੀਂ ਆਪਣਾ ਪੱਖ ਰੱਖੋ ਕਿ ਉਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਪਰਮਿਸ਼ਨਾਂ ਦੇ ਰਹੇ ਆ, ਸਾਨੂੰ ਨਹੀਂ ਦੇ ਰਹੇ।
ਹਾਂ।
ਜਾਂ ਤੇ ਬਰਾਬਰ ਦਾ ਹੀ ਗੱਲ ਕਰੋ ਜਾਂ ਕਿ ਸਾਨੂੰ ਰੀਜ਼ਨ ਦੱਸੋ ਕੀ ਆ।
ਹੂੰ।
ਉੱਥੇ ਰਜਿਸਟਰਾਰ ਸਾਹਿਬ ਨੇ ਦੇਖੋ ਝੂਠ ਕੀ ਬੋਲਿਆ ਜਾ ਕੇ।
ਹੂੰ।
ਉਹ ਕਹਿੰਦੇ ਜੀ 7/8/25 ਨੂੰ ਜਿਹੜੀ ਆ ਸਾਨੂੰ ਜਿਹੜੀ ਚਿੱਠੀ ਸੈਂਟਰ ਦੀ ਜਿਹੜੀ ਆ 9/12/24 ਤੋਂ ਚੱਲੀ ਆ, ਉਹਨੂੰ ਆਂਦੇ ਆਂਦੇ ਹੀ ਦੇਖ ਲਓ ਘੱਟੋ ਘੱਟ ਨਹੀਂ ਤੇ 8 ਮਹੀਨੇ ਲੱਗੇ ਇਹਨਾਂ ਤੱਕ ਪਹੁੰਚਣ ਨੂੰ।
ਹੂੰ।
ਇੰਨਾ ਝੂਠ ਬੋਲ ਕੇ ਆਏ, ਉੱਥੇ ਐਫੀਡੇਵਿਟ ਦੇ ਕੇ ਆਏ ਆਪਣਾ ਜਾ ਕੇ ਕਿ ਜਿਹੜੀ ਇਹ ਚਿੱਠੀ ਆ ਸਾਨੂੰ ਇਹ 7/8/25 ਨੂੰ ਮਿਲੀ ਜਾ ਕੇ।
ਹੂੰ। ਹੂੰ।
ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਹੋਰ ਮਜ਼ੇਦਾਰ ਗੱਲ ਦੱਸਦਾ, ਜਿਹੜੀ 30/6 ਆਪਣੇ 25 ਨੂੰ ਇਹਨਾਂ ਨੇ ਜਿਹੜੀ ਚਿੱਠੀ ਜਾਰੀ ਕੀਤੀ ਆ, ਕਾਲਜਾਂ ਨੂੰ ਜਿਹੜੀ ਗ੍ਰਾਂਟ ਕੀਤੀ ਇਹਨਾਂ ਨੇ, ਉਹਦੇ ਵਿੱਚ ਆਹ ਜਿਹੜੀ ਚਿੱਠੀ ਦਾ ਜ਼ਿਕਰ ਕਰ ਰਹੇ ਆ, ਇਹਦਾ ਡਾਇਰੀ ਨੰਬਰ ਆ ਜੀ ਨਾਲ, ਠੀਕ ਹੈ ਜੀ, ਨਾਲ ਇਹਦਾ ਲੈਟਰ ਦਾ ਨੰਬਰ ਆ ਜਿਹੜੀ ਸੈਂਟਰ ਨੇ 9/12/24 ਨੂੰ ਕੱਢੀ ਸੀ।
ਹੂੰ। ਹੂੰ।
ਇੱਕ ਬੰਨੇ ਤੇ ਕਹਿ ਰਹੇ ਆ ਮਾਨਯੋਗ ਹਾਈ ਕੋਰਟ ਦੇ ਵਿੱਚ ਕਿ ਸਾਨੂੰ ਚਿੱਠੀ ਦਾ ਪਤਾ ਨਹੀਂ, 7/8/25 ਨੂੰ ਜਿਹੜੀ ਸਾਨੂੰ ਚਿੱਠੀ ਮਿਲੀ ਆ।
ਹੂੰ। ਹੂੰ।
ਦੂਸਰੇ ਪਾਸੇ ਇਹ 30/6/25 ਨੂੰ ਜਿਹੜੀ ਚਿੱਠੀ ਗ੍ਰਾਂਟ ਕਰ ਰਹੇ ਆ, ਉਹਦੇ ਵਿੱਚ ਇਹ ਜ਼ਿਕਰ ਕਰ ਰਹੇ ਆ।
ਹੂੰ।
ਇਹ ਹਾਈ ਕੋਰਟ 'ਚ ਵੀ ਝੂਠ ਬੋਲ ਕੇ ਆਏ ਆ। ਇਹਦੇ ਲਈ ਮੈਂ ਇਹਨਾਂ ਤੇ ਜਿਹੜੇ ਕੰਟੈਂਪਟ ਵੀ ਪਾ ਰਿਹਾ ਵਾਂ ਮਾਨਯੋਗ ਹਾਈ ਕੋਰਟ ਦੇ ਵਿੱਚ।
ਹੂੰ। ਹੂੰ।
ਇਹ ਸਾਰਾ ਮਸਲਾ ਵਾ ਜੀ, ਇਹ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਜਿਹੜੀ ਧੋਖਾਧੜੀ ਕੀਤੀ ਆ ਕਾਨੂੰਨ ਨੂੰ ਛਿੱਕੇ ਦੇ ਉੱਤੇ ਟੰਗ ਕੇ ਜੀ।
ਹੂੰ। ਨਹੀਂ, ਇਹ ਮਤਲਬ ਤੁਹਾਡਾ ਮਸਲਾ, ਤੁਹਾਡਾ ਇੰਟਰਸਟ ਕਿਉਂ ਬਣਿਆ?
ਸਰ ਮੇਰੀ ਗੱਲ ਸੁਣੋ, ਇੱਕ ਬੱਚਿਆਂ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ,
ਉਹ ਠੀਕ ਆ, ਪਰ ਤੁਹਾਡੇ ਧਿਆਨ 'ਚ ਕਿਵੇਂ ਆਈ ਗੱਲ?
ਮੇਰੇ ਧਿਆਨ ਦੇ ਵਿੱਚ ਘੱਟੋ ਘੱਟ ਕਿਸੇ ਨੇ ਇਸ ਪੱਖ ਤੋਂ ਲੈ ਕੇ ਆਂਦੀ ਕਿ ਕਈ, ਮੈਂ ਹੁਣ ਉਹ ਸੋਰਸ ਨਹੀਂ ਤੁਹਾਨੂੰ ਇਹ ਜ਼ਾਹਰ ਕਰ ਸਕਦਾ, ਘੱਟੋ ਘੱਟ ਉਹ ਸੋਰਸ ਸੀ, ਉਹ ਅੰਦਰੋਂ ਦੁਖੀ ਸੀ।
ਹਾਂ।
ਉਹ ਕਹਿੰਦੇ ਯਾਰ ਇੰਨੀ ਲੁੱਟ ਮਚਾਈ ਜਾ ਰਹੀ ਆ, ਇੰਨਾ ਧੋਖਾ ਕੀਤਾ ਜਾ ਰਿਹਾ ਬੱਚਿਆਂ ਦੇ ਨਾਲ, ਬੱਚਿਆਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਕਿ
ਹੂੰ। ਵੀ ਜਿਹੜਾ ਉਹ ਕੋਰਸ ਕਰ ਰਹੇ ਆ ਉਹਦੀ ਮਾਨਤਾ ਹੀ ਹੈ ਨਹੀਂ।
ਉਹਦੀ ਮਾਨਤਾ ਹੀ ਹੈ ਨਹੀਂ ਆ ਜੀ, ਨਾ ਹੀ। ਅੱਛਾ ਦੇਖੋ, ਇਹ 5 ਕੋਰਸ ਆ ਜੀ, ਇਹ 'ਚ ਘੱਟੋ ਘੱਟ ਨਹੀਂ ਤੇ 5000 ਤੋਂ ਉੱਤੇ ਬੱਚਿਆਂ ਦੀ ਐਡਮਿਸ਼ਨ ਹੋ ਚੁੱਕੀ ਆ।
ਇਹ ਕਿੰਨੇ ਕੁ ਕੋਰਸ ਨੇ? ਇਹ ਸਾਰੇ ਹੈਲਥ ਰਿਲੇਟਡ।
ਹੈਲਥ ਰਿਲੇਟਡ ਆ ਜੀ, 25-26 ਦਾ ਜਿਹੜਾ ਸੈਸ਼ਨ ਆ, ਜਿਹੜੇ ਨਵੀਆਂ ਪਰਮਿਸ਼ਨਾਂ ਦਿੱਤੀਆਂ।
ਹੂੰ।
ਹੋ ਸਕਦਾ ਕਈ ਕੋਰਸ ਉਹਨਾਂ ਨੇ ਐਡ ਔਨ ਵੀ ਕੀਤੇ ਹੋਣ ਵਿੱਚ, ਉਹਦੇ ਬਾਰੇ ਹਜੇ ਮੇਰੀ ਘੋਖ ਚੱਲ ਰਹੀ ਆ।
ਹੂੰ।
ਮੇਰੇ ਜਿਹੜੇ ਸੂਤਰ ਆ ਉਹ ਵੀ ਦੱਸ ਰਹੇ ਆ ਕਿ ਉਹਦੇ 'ਚ ਵੀ ਬਹੁਤ ਵੱਡਾ ਘਪਲਾ ਕੀਤਾ ਇਹਨਾਂ ਨੇ।
ਹੂੰ।
ਉਹ ਸਾਰੀਆਂ ਚੀਜ਼ਾਂ ਮੈਂ ਕੱਢ ਕੇ ਲੈ ਕੇ ਆਵਾਂਗਾ।
ਹੂੰ।
ਤੇ ਲੋਕਾਂ ਦੇ ਹਿੱਤਾਂ ਦੀ ਲੜਾਈ, ਲੋਕਾਂ ਦੀ ਲੜਾਈ, ਜਦ ਤੱਕ ਮੇਰੇ ਸਾਹ 'ਚ ਸਾਹ ਵਾ, ਮੈਂ ਬੱਚਿਆਂ ਦੀ ਲੜਾਈ ਤੇ ਉਹਨਾਂ ਦੇ ਮਾਪਿਆਂ ਦੀ ਲੜਾਈ ਲੜਨੀ ਹੀ ਲੜਨੀ ਆ ਜੀ।
ਨਹੀਂ, ਇਹਦੇ ਵਿੱਚ ਕੋਈ ਪੋਲੀਟੀਕਲ ਤਾਂ ਨਹੀਂ?
ਹਾਂਜੀ।
ਮਤਲਬ ਚਲੋ ਠੀਕ ਆ, ਤੁਹਾਡਾ ਮੁੱਦਾ ਸਹੀ ਹੋ ਸਕਦਾ, ਪਰ ਪੋਲਿਟਿਕਸ ਵੀ ਹੁੰਦੀ ਆ ਨਾ ਵੀ ਤੁਸੀਂ ਇਹ ਉਹ ਕਰ ਲਓ ਜਾਂ ਉਹ ਕਰ ਲਓ।
ਨਹੀਂ ਨਹੀਂ, ਦੇਖੋ, ਜੇ ਮੈਂ ਪੋਲਿਟਿਕਸ ਦੀ ਹੁਣ ਮੈਂ ਇੱਕ ਗੱਲ ਕਰਾਂ, ਨਾਲ ਮੈਂ ਆਪਣੀ ਇੰਟਰੋਡਕਸ਼ਨ ਤੁਹਾਨੂੰ ਦੇ ਸਕਦਾ ਜੀ ਖੁੱਲ੍ਹ ਕੇ?
ਹਾਂਜੀ ਹਾਂਜੀ,
ਮੈਂ ਇੱਕ ਪੋਲੀਟੀਕਲ ਪਾਰਟੀ ਤੋਂ ਵੀ ਬਿਲੋਂਗ ਕਰਦਾ।
ਹਾਂ
ਜਦ ਕਿ ਮੈਂ PIL ਪਾਈ ਆ, ਜਦ ਮੈਂ ਕਿਤੇ ਵੀ ਕੋਈ ਬਿਆਨ ਦਿੱਤਾ ਵਾ, ਮੈਂ ਆਪਣੀ ਬਿਲਕੁਲ ਪਾਰਟੀ ਦਾ ਕਦੇ ਜ਼ਿਕਰ ਨਹੀਂ ਕੀਤਾ।
ਠੀਕ ਹੈ।
ਮੈਂ ਇੰਡੀਵਿਜੂਅਲੀ ਹੋ ਕੇ ਲੋਕਾਂ ਦੀ ਖਾਤਰ, ਲੋਕਾਂ ਦੇ ਹੱਕਾਂ ਦੀ ਖਾਤਰ ਇਹ ਮੈਂ ਲੜਾਈ ਲੜ ਰਿਹਾ ਵਾਂ।
ਹੂੰ
ਠੀਕ ਹੈ ਜੀ, ਮੇਰਾ ਕੋਈ ਇਹਦੇ 'ਚ ਪਰਸਨਲ ਇੰਟਰਸਟ ਨਹੀਂ ਹੈਗਾ।
ਹੂੰ
ਜੋ ਕੁਝ ਕਰ ਰਿਹਾ ਵਾਂ, ਜਿੰਨੀ ਕੁ ਮੈਨੂੰ ਪਰਮਾਤਮਾ ਨੇ ਸਮਰੱਥਾ ਬਖਸ਼ੀ ਆ, ਉਹਦੇ ਹਿਸਾਬ ਨਾਲ ਮੈਂ ਕਰ ਰਿਹਾ। ਲੋਕਾਂ ਦੀ ਲੜਾਈ ਜ਼ਰੂਰ ਲੜਾਂਗਾ। ਤੇ ਇਹਨਾਂ ਨੂੰ ਜਿਹੜੇ ਦੋਸ਼ੀ ਹੈ ਨਾ, ਇਹ ਸਮਝਦੇ ਆ ਮਗਰਮੱਛ ਕਿ ਸਾਨੂੰ ਕੁਝ ਨਹੀਂ ਹੋਣਾ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਲੈ ਕੇ ਜਾਣਾ ਜੇ।
ਹੂੰ
ਇਹ ਵਕਤ ਆਉਣ ਤੇ ਪਤਾ ਲੱਗੇਗਾ।
ਹੂੰ
ਅੱਜ ਇਹ ਥਰ ਥਰ ਕੰਬਦੇ ਪਏ, ਇਹ ਜਿਹੜਾ ਝੂਠਾ ਐਫੀਡੇਵਿਟ ਦੇਣ ਦੀ ਜੁਰਤ ਤੇ ਕਰੇ ਇਹ, ਚਾਹੇ ਵਾਈਸ ਚਾਂਸਲਰ ਹੋਵੇ ਚਾਹੇ ਰਜਿਸਟਰਾਰ ਹੋਵੇ, ਉੱਥੇ ਇਹਨੂੰ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਇਹਨੂੰ ਠੋਕਣਾ ਜੇ ਇਹਨਾਂ ਨੇ ਜੀ।
ਹੂੰ। ਪਰ ਇਹਨਾਂ ਨੇ ਜਵਾਬ ਤਾਂ ਦਿੱਤਾ ਹੀ ਆ ਨਾ ਵੀ ਸਾਡੇ ਤੱਕ ਚਿੱਠੀ ਨਹੀਂ ਪਹੁੰਚੀ ਜਾਂ ਸਾਡੇ ਤੱਕ ਆਹ ਤਰੀਕ ਦਾ ਉਹ ਆ।
ਸਰ, ਤੇ ਇਹਦੇ ਵਿੱਚ ਮੈਂ ਤੁਹਾਨੂੰ ਆਹ ਵੀ ਚਿੱਠੀ ਦੇ ਰਿਹਾ ਨਾ ਕਿ ਤੇ 30/6 ਦੀ ਜਿਹੜੀ ਚਿੱਠੀ ਆ, ਤੇ ਉਹਦੇ ਵਿੱਚ ਇਹ ਜ਼ਿਕਰ ਕਰ ਰਹੇ ਆ।
ਹੂੰ ਹੂੰ ਹੂੰ
ਜਦੋਂ ਇਹਨਾਂ ਨੇ ਕਾਲਜ ਨੂੰ ਜਿਹੜਾ ਅੰਮ੍ਰਿਤਸਰ ਦਾ, ਇਹਦਾ ਤਰਨਤਾਰਨ ਸਾਹਿਬ ਦਾ ਜਿਹੜਾ ਇੱਕ ਕਾਲਜ ਆ, ਉਹਨੂੰ ਜਦੋਂ Permission ਗ੍ਰਾਂਟ ਦਿੱਤੀ ਆ, ਉਹਦੇ 'ਚ ਚਿੱਠੀ ਦਾ ਜ਼ਿਕਰ ਕਰਦੇ ਪਏ ਆ ਕਿ ਆਹ ਜਿਹੜੀ ਚਿੱਠੀ ਸਾਨੂੰ ਇੰਨੀ ਤਰੀਕ ਨੂੰ ਮਿਲੀ ਆ।
ਜੀ ਹੂੰ
ਜੇ ਇਹਨਾਂ ਨੂੰ 7/8 ਨੂੰ 25 ਨੂੰ ਚਿੱਠੀ ਮਿਲੀ ਆ, ਫਿਰ 30/6/25 ਨੂੰ ਜਦੋਂ ਇਹਨਾਂ ਨੇ Permission ਗ੍ਰਾਂਟ ਕੀਤੀ ਆ, ਫਿਰ ਇਹਨਾਂ ਨੇ ਚਿੱਠੀ ਦਾ ਜ਼ਿਕਰ ਕਿਉਂ ਕੀਤਾ?
ਹੂੰ।
ਹਾਈ ਕੋਰਟ ਤੇ ਇਹਨਾਂ ਨੇ ਝੂਠ ਹੀ ਬੋਲਿਆ ਨਾ ਜੀ।
ਨਹੀਂ, ਇੱਥੇ ਇਹਨਾਂ ਨੇ ਜ਼ਿਕਰ ਕੀ ਕੀਤਾ ਵੀ ਉਹ ਚਿੱਠੀ ਦੇ ਮੁਤਾਬਕ ਤੁਹਾਡਾ ਬੰਦ ਹੋ ਸਕਦਾ ਕੋਰਸ?
ਸਰ, ਇਹਨਾਂ ਨੇ ਜਿਹੜੀ ਕਿਹਾ, ਮੈਂ ਥੋੜਾ ਜਿਹਾ ਤੁਹਾਨੂੰ ਦੱਸਦਾ। The university reserve the right to cancel, withdraw the approval, affiliation of paramedical course at any stage to subject any direction.
ਹੂੰ
ਜੇ ਯੂਨੀਵਰਸਿਟੀ ਚਾਵੇ, ਜਦੋਂ ਮਰਜ਼ੀ ਇਸ ਕੋਰਸ ਨੂੰ ਵਿਡਰਾਅ ਕਰ ਸਕਦੀ ਆ, ਕੈਂਸਲ ਕਰ ਸਕਦੀ ਆ।
ਹੂੰ
ਮਗਰ ਇਹ ਯੂਨੀਵਰਸਿਟੀ ਨੇ ਆਪਣੇ ਅਖਤਿਆਰ 'ਚ ਲੈ ਲਿਆ ਨਾ, ਮਗਰ ਜਿਹੜੇ ਕਾਲਜ Permission ਲੈਣ ਗਏ ਸੀ, ਉਹਨਾਂ ਨੂੰ ਨਹੀਂ ਪਤਾ ਕਿ ਜੇ ਅਸੀਂ ਕੱਲ੍ਹ ਨੂੰ ਬੱਚਿਆਂ ਨੂੰ Permission ਦੇ ਦਿੱਤੀ, ਜਿਹੜੇ ਬੱਚੇ ਸਾਡੇ ਕੋਲ ਕੋਰਸ ਕਰ ਰਹੇ ਆ, ਅਗਰ ਯੂਨੀਵਰਸਿਟੀ ਉਹਨੂੰ ਵਿਡਰਾਅ ਕਰ ਲੈਂਦੀ ਆ ਤੇ ਬੱਚੇ ਕਿੱਧਰ ਜਾਣਗੇ?
ਹੂੰ।
ਇਹਦੇ 'ਚ ਕਾਲਜ ਵਾਲੇ ਵੀ ਬਰਾਬਰ ਦੇ ਦੋਸ਼ੀ ਨੇ।
ਹਾਂ, ਜਦੋਂ ਸੈਂਟਰ ਨੇ ਇਹਨਾਂ ਨੂੰ ਕਿਹਾ ਵਾ ਵੀ ਤੁਸੀਂ Admission ਜਾਂ ਕੁਝ ਵੀ ਕੋਰਸ 'ਚ ਉਹ ਨਹੀਂ ਕਰ ਸਕਦੇ।
ਹਾਂਜੀ, ਤੇ ਕਾਲਜ ਵਾਲਿਆਂ ਦੇ ਵੀ ਮੈਂ ਬੜੀ ਜਲਦੀ ਇੱਕ PIL ਕਹਿ ਲਓ, ਰਿਟ ਕਹਿ ਲਓ, ਉਹ ਵੀ ਮੈਂ ਹਾਈ ਕੋਰਟ 'ਚ ਪਾ ਰਿਹਾ, ਜਿਨ੍ਹਾਂ ਜਿਨ੍ਹਾਂ ਕੋਲ ਇਹ Permission ਆ ਤੇ ਜਾਲੀ Permission ਦੇ ਉੱਤੇ ਜਿਹੜੇ ਕੋਰਸ ਕਰਵਾ ਰਹੇ ਆ।
ਪਰ ਇਹ ਸਾਰਾ ਹੋਇਆ ਜਿਹੜੇ PTU ਦੇ ਅੰਡਰ ਆ, ਜਿੰਨੇ
ਹਾਂਜੀ, PTU ਦੇ ਅੰਡਰ, IK Gujral PTU Kapurthala.
ਤੇ ਜਿਹੜੇ ਮਤਲਬ ਪੈਰਾਮੈਡੀਕਲ ਵਾਲੇ ਕੋਰਸ।
ਹਾਂ, ਪੈਰਾਮੈਡੀਕਲ ਵਾਲੇ 5 ਕੋਰਸ ਆ ਜੀ ਉਹਦੇ ਰਿਲੇਟਡ।
ਇੱਥੇ 5 ਕੋਰਸ ਹੀ ਹੈ।
ਹਾਂ, 5 ਕੋਰਸ ਆ ਜੀ।
ਹੂੰ। ਤੇ ਇਹ ਜਿਹੜਾ ਹੁਣ ਆਪਾਂ ਜਿਵੇਂ ਤੁਸੀਂ ਆ ਮਾਝਾ, ਦੁਆਬਾ ਤੇ ਮਾਲਵੇ ਦੀ ਗੱਲ ਕਰੀ, ਮਾਲਵੇ ਵਾਲੇ ਪਾਸੇ ਨਹੀਂ ਹੋ ਰਿਹਾ ਇਹ?
ਮਾਲਵੇ ਦੇ ਬਾਰੇ ਹਜੇ ਮੈਨੂੰ ਉਹ ਚੀਜ਼ ਸਾਹਮਣੇ ਨਹੀਂ ਆਈ। ਜਦੋਂ ਇਹ ਚੀਜ਼ ਮੇਰੇ ਸਾਹਮਣੇ ਆ ਗਈ, ਮੈਂ ਇਹਨਾਂ ਨੂੰ ਦੇਖ ਲਿਆ। ਅਗਰ ਕੋਈ ਚੀਜ਼ ਮੇਰੇ ਉਧਰੋਂ ਵੀ ਸਾਹਮਣੇ ਆਈ ਤੇ ਮੈਂ ਉਹਨੂੰ ਲੈ ਕੇ ਵੀ ਜ਼ਰੂਰ ਇਹਨਾਂ ਦੇ ਉੱਤੇ ਕੋਈ ਨਾ ਕੋਈ ਕਾਰਵਾਈ ਦੀ ਮੰਗ ਕਰਾਂਗਾ।
ਹੂੰ। ਪਰ ਇਹ ਜਿਹੜਾ ਤੁਹਾਡੇ ਕਾਲਜ ਧਿਆਨ ਚ ਆਇਆ, ਉਹ ਸਾਰੇ ਮਾਝੇ ਤੇ ਦੁਆਬੇ ਦੇ ਆ।
ਮਾਝੇ ਤੇ ਦੁਆਬੇ ਦੇ ਆ, ਇੱਕ ਤਰਨਤਾਰਨ ਦਾ ਜਿਹੜਾ ਕਾਲਜ ਆ, ਉਹ ਤੇ ਝਬਾਲ ਰੋਡ ਤੇ ਆ ਜੀ। ਉਹਦਾ ਐਡਰੈਸ ਹੈਗਾ ਵਾ ਪਿੰਡ ਖੈਰਦੀਨ ਦੇ ਵਿੱਚ ਉਹ ਹੈਗਾ ਜੀ।
ਹੂੰ
ਉਹਦੀ ਆ Permission ਦੀ ਕਾਪੀ ਮੇਰੇ ਕੋਲ ਆ ਜਿਹੜੀ ਚੱਲ ਰਹੀ ਆ।
ਹੂੰ ਹੂੰ
ਤੇ ਜੇ ਹੁਣ ਮੈਂ ਉਹਨੂੰ ਜਾ ਕੇ ਪੁੱਛਾਂ ਕਿ ਭਾਈ ਤੂੰ ਕਿਹੜੇ ਹੱਕ ਦੇ ਨਾਲ ਇਹ ਬੱਚਿਆਂ ਨੂੰ ਕੋਰਸ ਕਰਵਾ ਰਿਹਾ, ਜਾਂ ਤੂੰ ਕਿਹੜੇ ਹੱਕ ਦੇ ਨਾਲ ਇਹ ਜਿਹੜੇ ਆਪਣੇ ਕਰ ਰਿਹਾ ਸਭ ਕੁਝ, ਤੇ ਕੋਈ ਜਵਾਬ ਹੈ ਉਹਦੇ ਵਿੱਚ?
ਹੂੰ।
ਅਸਲ ਦੇ ਵਿੱਚ ਤੁਸੀਂ ਇਹਦੀ ਪੈੜ ਨੱਪਣ ਦੀ ਕੋਸ਼ਿਸ਼ ਕੀਤੀ ਵੀ ਹੁੰਦਾ ਕੀ ਹੈ? ਕੋਈ ਪੈਸੇ ਪੂਸੇ ਦੀ ਖੇਡ ਹੁੰਦੀ ਹੈ ਜਾਂ ਕਿਵੇਂ ਆ?
ਕਿਹਦੇ ਚ ਜੀ?
ਕਿਉਂਕਿ ਅਲਟੀਮੇਟ ਤਾਂ ਜੇ ਬੱਚਿਆਂ ਨੂੰ ਧੋਖੇ 'ਚ ਰੱਖਿਆ ਜਾ ਰਿਹਾ, ਬੱਚੇ ਤਾਂ ਫੀਸ ਦੇ ਰਹੇ ਆ ਆਪਦੀ, ਉਹ ਪੈਸੇ ਦੀ ਕੋਈ ਗੇਮ ਆ ਵੀ ਉਹ ਤਾਂ ਯੂਨੀਵਰਸਿਟੀ ਨੂੰ ਕੁਝ ਚੜਾਵਾ ਚੜਿਆ ਜਾਂ ਹੋਇਆ ਕੀ?
ਜੀ ਸਰ ਜੀ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ
ਰਤਨ ਮਤਲਬ ਯੂਨੀਵਰਸਿਟੀ ਨੂੰ ਫਾਇਦਾ ਕੀ Permission ਦੇਣ ਦਾ ਵੀ ਜਦੋਂ ਇੱਕ ਲੈਟਰ ਆ ਗਈ?
ਕਿ ਸਰ ਇੱਕ ਮੇਰੀ ਗੱਲ ਸੁਣੋ, ਇੱਕ ਚੀਜ਼ ਤੇ ਤੁਸੀਂ ਪਾਬੰਦੀ ਲਾਤੀ ਕਿ ਤੁਸੀਂ ਆਪਣੇ ਘਰੋਂ ਨਹੀਂ ਬਾਹਰ ਨਿਕਲਣਾ।
ਹਾਂ,
ਕੋਈ ਬੰਦਾ ਕਵੇ ਮੈਨੂੰ ਤੂੰ 50 ਰੁਪਈਏ, 100 ਰੁਪਈਏ ਜਾਂ 2000 ਰੁਪਈਆ ਦੇ ਦੇ ਤੇ ਤੂੰ ਘਰੋਂ ਬਾਹਰ ਚੱਲ ਜਾ, ਤੇ ਉਹ ਰਿਸ਼ਵਤਖੋਰੀ ਨਹੀਂ ਹੋਈ?
ਹੂੰ ਹੂੰ
ਤੇ ਇਹਨਾਂ ਨੇ ਪੈਸੇ ਲੈ ਕੇ ਕੋਈ ਨਾ ਕੋਈ ਕਾਰਵਾਈ ਕੀਤੀ ਇਦਾਂ ਦੀ,
ਹੂੰ
ਤੇ ਇਸੇ ਲਈ ਕੋਈ ਨਾ ਕੋਈ ਲੈਣ ਦੇਣ ਜਿਹੜਾ ਹੈ ਉਹ ਸਾਹਮਣੇ ਲੈ ਕੇ ਆਉਣਾ ਜੇ ਸਾਰਾ ਕੁਝ ਸਕੈਂਡਲ। ਇਹ ਜਿੰਨੇ ਵੀ ਦੋਸ਼ੀ ਇਹਨਾਂ ਛੱਡਣੇ ਨਹੀਂ ਜੇ ਮੈਂ।
ਇਹਦਾ ਚਲੋ ਪੰਜਾਬ ਸਰਕਾਰ ਦਾ ਵੀ ਤੁਸੀਂ ਬਹੁਤ ਵੱਡਾ ਭਲਾ ਕਰ ਰਹੇ ਹੋ, ਜੇ ਸਰਕਾਰ ਦੀਆਂ ਅੱਖਾਂ ਖੁੱਲਣਗੀਆਂ ਤਾਂ ਚੰਗੀ ਗੱਲ ਆ।
ਸਾਰੇ ਸਰਕਾਰ ਤੇ ਵੇ ਕੁੰਭਕਰਨੀ ਨੀਂਦ ਸੁੱਤੀ ਪਈ। ਜੇ ਮੈਂ ਦੋ ਚਿੱਠੀਆਂ ਲਿਖੀਆਂ ਉਹਦਾ ਕੋਈ ਜਵਾਬ ਹੀ ਨਹੀਂ ਆ ਰਿਹਾ, ਕਾਰਵਾਈ ਕਿਉਂ ਨਹੀਂ ਕਰ ਰਹੀ?
ਹਾਂ ਹਾਂ, ਨਹੀਂ ਚਲੋ ਉਹ ਤਾਂ ਹੁਣ ਵੋਟਾਂ ਚੱਲ ਰਹੀਆਂ, ਇੱਧਰ ਜਿਮਣੀ ਹੋ ਸਕਦਾ ਉਧਰ ਬਿਜ਼ੀ ਹੋਣ।
ਸਰ ਸਾਰੀ ਸਰਕਾਰ ਹੀ ਥੋੜਾ ਉਧਰ ਲੱਗੀ ਪਈ ਜੇ ਦੱਸੋ।
ਹਾਂ,
ਜੇ ਜਦ ਤੱਕ ਮੈਂ ਕਿਹਾ ਮੇਲਾ ਲੁੱਟਿਆ ਗਿਆ, ਇਸ ਤੋਂ ਬਾਅਦ ਤੁੰਬਾ ਫੂਕਣ ਦਾ ਕੀ ਫਾਇਦਾ ਜੀ ਦੱਸੋ?
ਹੂੰ
ਸੈਸ਼ਨ ਜਦੋਂ ਦੁਬਾਰਾ ਆ ਜਾਣਾ ਫੇਰ ਬੱਚਿਆਂ ਦੀ Admission ਹੋ ਗਈ, ਫੇਰ ਕੀ ਕਰਾਂਗੇ?
ਹਾਂ, ਤੇ ਤੁਸੀਂ ਇਸ ਗੱਲ ਕਰਕੇ ਜਾਂ ਇਸ ਮਾਮਲੇ ਨੂੰ ਲੈ ਕੇ ਹਰਜੋਤ ਬੈਂਸ ਨੂੰ ਮਿਲ ਲਓ, ਪਰਸਨਲੀ ਮਿਲ ਲਓ, ਟਾਈਮ ਦੇ ਦੇਣਗੇ ਉਹ।
ਸਰ ਉਹ ਕਦੀ ਫੋਨ ਚੱਕਣਗੇ? ਜੇ ਮੈਂ ਆਹ ਚਿੱਠੀ ਲਿਖੀ ਪਈ ਆ, ਅੱਜ ਤੱਕ ਚਿੱਠੀ ਦਾ ਜਵਾਬ ਨਹੀਂ ਆਇਆ, ਮੈਨੂੰ ਦੱਸ ਦਿਓ। ਆਹ ਲਓ, ਇਹ ਵੀ ਮੈਂ ਦਿਖਾ ਦਿੰਦਾ ਤੁਹਾਨੂੰ ਕਿਹੜੀ ਡੇਟ ਦੀ ਲਿਖੀ ਹੈ ਜੀ।
ਹੂੰ ਹੂੰ ਨਹੀਂ ਚਲੋ ਹੁਣ ਚਿੱਠੀ ਪੱਤਰ ਦਾ ਜ਼ਮਾਨਾ ਘੱਟ ਆ, ਫੋਨ ਫਾਨ ਦਾ ਜ਼ਿਆਦਾ, ਫੋਨ ਕਰਕੇ ਦੇਖ ਲਓ।
ਸਰ ਮੈਂ ਈਮੇਲ ਕੀਤੀ ਆ ਜੀ, 28 ਅਗਸਤ ਦੀ ਕੀਤੀ ਆ, ਦੇਖ ਲਓ।
ਅੱਛਾ ਅੱਛਾ, ਈਮੇਲ ਵੀ ਭੇਜੀ ਆ?
ਹਾਂਜੀ, ਈਮੇਲ ਵੀ ਭੇਜੀ ਆ
ਨਹੀਂ ਉਹ ਪਰਸਨਲ ਕਿ ਉਹਨਾਂ ਦੇ ਡਿਪਾਰਟਮੈਂਟ?
ਸਰ, ਡਿਪਾਰਟਮੈਂਟਲ ਵੀ ਪਰਸਨਲ ਵੀ ਗਈ ਆ, ਤੁਹਾਡੇ ਸਾਹਮਣੇ ਆ ਸਾਰੀਆਂ ਚੀਜ਼ਾਂ।
ਹਾਂ, ਪਰਸਨਲ ਵੀ ਗਈ ਆ, ਠੀਕ ਹੈ।
ਠੀਕ ਹੈ ਜੀ।
ਦੋਨਾਂ ਨਾ ਡਿਪਾਰਟਮੈਂਟ ਵਾਲੇ ਪਾਸੇ ਨਾ ਪਰਸਨਲ ਵਾਲੇ ਪਾਸੇ ਕੋਈ ਜਵਾਬ।
ਨਾ ਜੀ ਨਾ, ਸਵਾਲ ਹੀ ਕੋਈ ਨਹੀਂ ਹੈਗਾ। ਇਹਦੇ ਪਿੱਛੇ ਵੀ ਸਰਕਾਰ ਦੀ ਮਨਸ਼ਾ ਕੀ ਜਾਂ ਐਜੂਕੇਸ਼ਨ ਮਿਨਿਸਟਰ ਦੀ ਮਨਸ਼ਾ ਕੀ? ਇਹਦਾ ਮਤਲਬ ਐਜੂਕੇਸ਼ਨ ਮਿਨਿਸਟਰ, ਠੀਕ ਹੈ ਜੀ, ਪੀਟੀਯੂ ਦੇ ਵਾਈਸ ਚਾਂਸਲਰ, ਰਜਿਸਟਰਾਰ, ਇਹ ਫਿਰ ਸਾਰੇ ਮਿਲੀ ਭੁਗਤੀ ਆ।
ਹੂੰ
ਉਸੇ ਚੀਜ਼ ਨੂੰ ਮੈਂ ਉਜਾਗਰ ਕਰਨਾ।
ਨਹੀਂ ਪਰ ਇਸ ਚੀਜ਼ ਦੇ ਵੀ ਬਹੁਤ ਚਾਂਸ ਹੋ ਸਕਦਾ, ਹੋ ਸਕਦਾ ਸਰਕਾਰ ਨੂੰ ਪਤਾ ਹੀ ਨਾ ਹੋਵੇ।
ਸਰ ਦੇਖੋ, ਅਗਰ ਕਹਿੰਦੇ ਨਾ ਸਰਕਾਰ ਦੇ ਬਗੈਰ ਹਵਾ ਨਹੀਂ ਚੱਲਦੀ, ਪੱਤਾ ਨਹੀਂ ਹਿਲਦਾ।
ਹੂੰ
ਜੇ ਅੱਜ ਇੱਥੇ ਇੱਕ ਧਰਨੇ ਲੱਗ ਰਹੇ ਸੀ, ਉਹਦੇ ਵਿੱਚ ਮੈਂ ਦੇਖਿਆ ਇੰਟੈਲੀਜੈਂਸ, CID ਸਾਰੀਆਂ ਇਨਫੋਰਮੇਸ਼ਨਾਂ ਇਕੱਠੀਆਂ ਕਰਦੀ ਆ ਸਰਕਾਰ। ਇਹ ਤੇ ਇੱਕ ਐਜੂਕੇਸ਼ਨ ਮਹਿਕਮੇ ਦਾ ਘੱਟੋ ਘੱਟ ਜਿਹੜਾ ਵਾਈਸ ਚਾਂਸਲਰ ਆ ਜਾਂ ਇਹਨਾਂ ਦੇ ਡਾਇਰੈਕਟਰ ਆ, ਇਹਨਾਂ ਨੂੰ ਪਤਾ ਹੀ ਕੁਛ ਨਹੀਂ। ਸਾਡੇ ਸਾਲੇ ਜੋ ਮਰਜ਼ੀ ਹੋਈ ਜਾਵੇ, ਇਹਦਾ ਤੇ ਮਤਲਬ ਪੰਜਾਬ ਲੁੱਟ ਕੇ ਲੈ ਜਾਵੇ ਕੋਈ ਵੀ।
ਹੂੰ ਹੂੰ
ਇਹ ਕੋਈ ਗੱਲ ਥੋੜਾ ਜੇ ਤੁਹਾਡੇ, ਜੇ ਤੁਸੀਂ ਆਪਣੇ ਮਹਿਕਮੇ ਦਾ ਨਹੀਂ ਪਤਾ ਤੁਹਾਨੂੰ, ਫਿਰ ਅਸਤੀਫਾ ਦੇ ਕੇ ਘਰ ਬਵੋ। ਇੱਥੇ ਕੀ ਕਰਦੇ ਆ?
ਹੂੰ ਹੂੰ ਤੇ ਤੁਸੀਂ ਫੋਨ ਕਰਿਆ ਕਿਤੇ?
ਸਰ ਮੈਂ ਜਿਹੜੀ ਗੱਲ ਮੈਂ ਫੋਨ ਤੇ ਨਹੀਂ ਤਾਲਮੇਲ ਕੀਤਾ, ਜਦੋਂ ਮੈਂ ਆਹ ਚਿੱਠੀ ਪੱਤਰ ਪਾਈ ਜਾ ਰਿਹਾ ਜੇ।
ਹਾਂ ਉਹ ਠੀਕ ਹੈ ਗੱਲ।
ਠੀਕ ਹੈ ਜੀ,
ਨਹੀਂ ਪਰ ਹੁਣ ਸਾਡੇ ਆਖੇ ਚਲੋ ਅਸੀਂ ਵੀ ਬੇਨਤੀ ਕਰਦੇ ਹਾਂ ਉਹਨੂੰ, ਤੂੰ ਇਸ ਤੋਂ ਬਾਅਦ ਫੋਨ ਵੀ ਕਰਕੇ ਦੇਖ ਲਿਓ।
ਚਲੋ ਮੈਂ ਜ਼ਰੂਰ ਕਰ ਲਾਂਗਾ ਜੀ ਤੁਹਾਡੇ ਕਹਿਣ ਤੇ, ਤੁਹਾਡੇ ਕਹਿਣ ਤੇ ਮੈਂ ਫੋਨ ਵੀ ਕਰ ਲਾਂਗਾ।
ਹਾਂ ਹੂੰ ਆ ਕੀ ਪਤਾ ਵੀ ਨਹੀਂ ਕਈ ਵਾਰੀ ਪਤਾ ਲੱਗਦਾ ਮੇਰਾ ਤਾਂ, ਕਿਉਂਕਿ ਮੈਂ ਉਹਨੂੰ ਤਾਂ ਪੁੱਛ ਲਿਆ, ਤੁਹਾਡੇ ਤੋਂ ਪਹਿਲਾਂ ਦੋ ਹੋਰ ਮੈਂ ਜਥੇਬੰਦੀਆਂ ਵਾਲਿਆਂ ਦੀਆਂ ਇੰਟਰਵਿਊਜ਼ ਕੀਤੀਆਂ, ਕੋਈ ਉਹ ਵੀ ਐਜੂਕੇਸ਼ਨ ਨਾਲ।
ਨਹੀਂ ਤੇ ਜੇ ਕੋਈ ਇਦਾਂ ਕਰ ਸਕਦੇ ਨਹੀਂ, ਆਪਾਂ ਇੰਟਰਵਿਊ ਚੱਲਦੀ ਜੀ ਮਿਲਾ ਲੈਂਦੇ ਆ ਜੀ, ਉਹਨਾਂ ਨੂੰ ਮੈਂ ਦੱਸ ਦਿੰਦਾ ਵਾਂ।
ਹੂੰ ਹੂੰ
ਮਗਰ ਉਹਨਾਂ ਕੋਲ ਵਕਤ ਨਹੀਂ ਹੈਗਾ ਜੀ।
ਹੂੰ
ਸਰ, ਇਹ ਬਦਲਾਅ ਵਾਲੀ ਸਰਕਾਰ ਜੇ, ਕਹਿਣੀ ਤੇ ਕਰਨੀ 'ਚ ਬੜਾ ਫਰਕ ਆ।
ਹੂੰ
ਜਦੋਂ ਜ਼ਮੀਨ ਲੈਵਲ ਤੇ ਪਤਾ ਲੱਗੇ ਨਾ ਕੀ ਹੋ ਰਿਹਾ ਪੰਜਾਬ ਇਸ ਟਾਈਮ, ਪੰਜਾਬ ਦੀ ਉਹ ਤਰਾਸਦੀ ਹੋ ਚੁੱਕੀ ਨਾ, ਪੰਜਾਬ ਦਾ ਬੱਚਾ ਬੱਚਾ ਰੋ ਰਿਹਾ ਕਿ ਅਸੀਂ ਕਿਹੜੇ ਵਕਤ ਨੂੰ ਫੜੇ ਗਏ, ਕਿਹੜੀ ਦੁੱਖ ਦੀ ਉਹ ਘੜੀ ਸੀ ਜਾਂ ਸਾਡੀ ਮੱਤ ਮਾਰੀ ਗਈ, ਜਿਹੜੇ ਅਸੀਂ ਆਪਣੀ ਮੱਤ ਦਾ ਦਾਨ ਇਸ ਪਾਰਟੀ ਨੂੰ ਦੇ ਦਿੱਤਾ।
ਹਾਂ ਹਾਂ ਹੂੰ
ਮੱਤ ਦਾ ਦਾਨ ਸਭ ਤੋਂ ਵੱਡਾ ਦਾਨ ਕਿਹਾ ਜਾਂਦਾ ਜੀ।
ਜੀ।
ਇਹ ਤੇ ਲੁੱਟ ਕੇ ਖਾ ਗਏ ਪੰਜਾਬ ਨੂੰ। ਆ ਜਿੰਦੀਆਂ ਜਾਗਦੀਆਂ ਹਜੇ ਆਹ ਮੈਂ ਬਹੁਤ ਥੋੜੇ ਪੇਪਰ ਲੈ ਕੇ ਆਇਆ ਤੁਹਾਡੇ ਕੋਲ।
ਹੂੰ
ਇਹਦੇ ਪਿੱਛੇ ਜਿਹੜੀ ਲਾਈਨ ਲੱਗੀ ਪਈ ਨਾ ਸਕੈਂਡਲਾਂ ਦੀ, ਜੇ ਤੁਸੀਂ ਦੇਖੋਗੇ ਤੇ ਤੁਸੀਂ ਹੈਰਾਨ ਹੋ ਜਾਣਾ। ਜੇ ਕਿਤੇ ਨੈਕਸਟ ਟਾਈਮ ਆਪਾਂ ਫੇਰ ਇੰਟਰਵਿਊ ਕਰਾਂਗੇ ਨਾ, ਉਹ ਵੱਖ ਮੁੱਦੇ ਤੇ ਹੋਏਗੀ ਉਹਦੇ ਤੇ।
ਨਹੀਂ, ਪਰ ਉਹ ਤਾਂ ਇਹ ਵੀ ਹੈ ਗੁਜਰਾਲ ਜੀ, ਇਹ ਕਹਿੰਦੇ ਆ ਵੀ ਅਸੀਂ ਸਿੱਖਿਆ ਨੂੰ ਤਾਂ ਬਹੁਤ ਟੋਟਲੀ ਪਰਿਵਰਤਨ ਕਰਤਾ, ਜੋ ਪਹਿਲਾਂ ਵਾਲਿਆਂ ਨੂੰ ਨਹੀਂ ਹੋਇਆ। ਚਾਰ ਦੀਵਾਰੀਆਂ ਨਹੀਂ ਸੀ, ਚਾਰ ਦੀਵਾਰੀਆਂ ਬਣਾਤੀਆਂ, ਸਿੱਖਿਆ ਦਾ ਪੱਧਰ ਅਸੀਂ ਉੱਚਾ ਕਰਤਾ ਸੀ, ਦਿੱਲੀ ਵਾਲਾ ਮਾਡਲ ਕਿਤੇ ਕਿਹੜਾ ਮਾਡਲ ਹੈ, ਇੱਕ ਸਕੂਲ ਆਫ ਐਮੀਨੈਂਸ, ਫਿਰ ਜਿਹੜੀ ਸਾਡੀ ਹਾਇਰ ਐਜੂਕੇਸ਼ਨ ਆ ਉਹਦੇ 'ਚ ਬਹੁਤ ਵਧੀਆ ਕੰਮ ਹੋ ਰਿਹਾ।
ਜੀ ਜੀ।
ਤੁਸੀਂ ਸਾਰਾ ਕੁਝ ਉਲਟ ਕਰ ਰਹੇ ਹੋ।
ਦੇਖੋ ਜੀ, ਇਹ ਬਦਲਾਅ ਹੀ ਆ।
ਹਾਂ।
ਜਿਹੜੇ ਕੋਰਸਾਂ ਦੀਆਂ ਸੈਂਟਰ ਸਰਕਾਰ ਨੇ ਪਾਬੰਦੀਆਂ ਲਾਈਆਂ ਹੋਈਆਂ, ਠੀਕ ਹੈ, ਤੁਸੀਂ ਉਹਨਾਂ ਦੀਆਂ ਪਰਮਿਸ਼ਨਾਂ ਦੇ ਰਹੇ ਆ, ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ, ਇਹ ਤੋਂ ਵੱਡਾ ਬਦਲਾਅ ਕਿਹੜਾ ਹੋਊਗਾ?
ਹੂੰ ਹੂੰ
ਇੱਕ ਚੀਜ਼ ਤੇ ਰੋਕ ਲੱਗ ਗਈ ਕਿ ਭਾਈ ਆਹ ਤੂੰ ਚੀਜ਼ ਕਿਸੇ ਨੂੰ ਦੇਣੀ ਨਹੀਂ, ਤੇ ਤੁਸੀਂ ਪੈਸੇ ਲੈ ਕੇ ਉਹ ਚੀਜ਼ ਦੇ ਰਹੇ ਆ। ਮੈਂ ਦਾਅਵਾ ਕਰ ਰਿਹਾ ਵਾਂ, ਠੀਕ ਹੈ, ਕਿਤੇ ਡੈਫੀਮੇਸ਼ਨ ਮੇਰੇ ਨਾਲ ਪਾਣਾ, ਮੇਰੇ ਤਾਂ ਡੈਫੀਮੇਸ਼ਨ ਪਾਣਾ, ਮੈਂ ਪ੍ਰੂਫ ਦਊਂਗਾ ਕਿ ਇਹ ਕੀ ਕਰ ਰਹੇ ਆ ਉੱਥੇ ਬਹਿ ਕੇ।
ਹੂੰ
ਘੱਟੋ ਘੱਟ ਯਾਰ ਤੁਸੀਂ ਕੋਈ ਸ਼ਰਮ ਕਰੋ, ਬੱਚਿਆਂ ਦੇ ਭਵਿੱਖ ਹੀ ਰੋਲ ਕੇ ਰੱਖਤੇ ਨੌਜਵਾਨੀ ਦੇ। ਲੋਕ ਕਿਉਂ ਬਾਹਰ ਜਾ ਰਹੇ ਆ ਛੱਡ ਛੱਡ ਕੇ ਇਹਨਾਂ ਤੋਂ?
ਹੂੰ
ਆਹ ਜਿਹੜੇ ਹੁਣ ਬੱਚੇ 3-3 ਸਾਲ ਦੇ ਕੋਰਸ ਕਰ ਲੈਣਗੇ, ਉਹ ਕੀ ਕਰਨਗੇ ਮੈਨੂੰ ਦੱਸੋ? ਉਹਨਾਂ ਦੇ ਮਾਪੇ ਕੀ ਕਰਨਗੇ?
ਹੂੰ
ਬਹੁਤ ਵੱਡੀ ਤਰਾਸਦੀ ਜੇ ਇਹ ਰਤਨ ਜੀ।
ਹੂੰ
ਇਹ ਕਈਆਂ ਨੂੰ ਤੇ ਅੱਜ ਜਿਹੜਾ ਆਪਾਂ ਖੁਲਾਸਾ ਕਰ ਰਹੇ, ਅੱਜ ਦੀ ਇੰਟਰਵਿਊ ਤੋਂ ਬਾਅਦ ਕਈਆਂ ਦੀਆਂ ਅੱਖਾਂ ਖੁੱਲ੍ਹੀਆਂ ਜੇ। ਕਈਆਂ ਬੱਚਿਆਂ ਨੂੰ ਜਾਂ ਉਹਨਾਂ ਦੇ ਮਾਪੇ ਨੂੰ ਪਤਾ ਲੱਗਣਾ ਕਿ ਜਿਹੜੇ ਬੱਚੇ ਸਾਡੇ ਕੋਰਸ ਕਰ ਰਹੇ ਉਹਨਾਂ ਦੀ ਵੈਲਿਡਿਟੀ ਹੈ ਨਹੀਂ ਜੇ।
ਹੂੰ ਹੂੰ ਜਿਹੜੇ ਪੈਰਾਮੈਡੀਕਲ ਵਾਲੇ, ਪੀਟੀਯੂ, ਜਿਹੜੇ ਪੀਟੀਯੂ ਅੰਡਰ ਕਰ ਰਹੇ ਆ।
ਪੈਰਾਮੈਡੀਕਲ ਦੇ, ਖਾਸ ਕਰਕੇ ਪੈਰਾਮੈਡੀਕਲ ਦੇ। ਹਾਂਜੀ
ਤੇ ਇੱਕ ਮੈਨੂੰ ਹੋਰ ਦੱਸੋ, ਜਿਹੜੇ ਉੱਥੋਂ ਦੇ ਮਤਲਬ ਰਜਿਸਟਰਾਰ ਨੇ, ਚਾਂਸਲਰ ਨੇ, ਵਾਈਸ ਚਾਂਸਲਰ, ਡੀਨ, ਉਹਨਾਂ ਨੂੰ ਤੁਸੀਂ ਪਰਸਨਲੀ ਮਿਲੇ ਹੋ ਜਾ ਕੇ ਪੀਟੀਯੂ?
ਸਰ, ਪਰਸਨਲੀ ਮਿਲਣ ਦੀ ਤੁਸੀਂ ਗੱਲ ਕਰ ਰਹੇ ਆ।
ਹਾਂ।
ਆਹ ਸਾਰੀਆਂ ਚੀਜ਼ਾਂ ਮੈਂ ਮੇਲਾਂ ਪਾਈਆਂ ਪਈਆਂ ਜੇ, ਠੀਕ ਹੈ।
ਹੂੰ
ਜਦੋਂ ਮੇਰੀ ਲੜਾਈ ਇਹਨਾਂ ਨਾਲ ਆ, ਮੇਰੀ ਨਜ਼ਰ ਦੇ ਵਿੱਚ ਦੋਸ਼ੀ ਇਹ ਆ, ਦੋਸ਼ੀ ਨਹੀਂ ਮੈਂ ਕਹਿੰਦਾ, ਆਰੋਪੀ ਇਹ ਆ, ਦੋਸ਼ ਤੇ ਚਲੋ Punjab and Haryana High Court ਕਾਨੂੰਨ ਦੱਸੇਗਾ ਕਿ ਦੋਸ਼ੀ ਕੌਣ ਆ।
ਹੂੰ ਹੂੰ
ਮੇਰਾ ਕੰਮ ਆ ਆਰੋਪ ਲਗਾਉਣਾ, ਜੇ ਇਹ ਸਹੀ ਆ ਤੇ ਉਹਨੂੰ ਸਾਬਤ ਕਰਨ ਕਿ ਗੁਜਰਾਲ ਗਲਤ ਕਹਿ ਰਿਹਾ ਜੀ, ਗੁਜਰਾਲ ਦੇ ਤੱਥ ਗਲਤ ਆ ਕਿ ਇਹ ਸਾਨੂੰ ਟਾਰਗੇਟ ਕਰ ਰਿਹਾ ਜਾਂ ਇਹ ਸਾਨੂੰ ਕੋਈ ਬਲੈਕਮੇਲ ਕਰ ਰਿਹਾ ਜਾਂ ਸਾਡੇ ਤੇ ਕੋਈ ਗਲਤ ਦੋਸ਼ ਲਾ ਰਿਹਾ ਵਾ।
ਹੂੰ ਹੂੰ
ਮੈਨੂੰ ਕਾਊਂਟਰ ਕਰਨ ਤੇ ਫਿਰ ਮੈਂ ਜਵਾਬ ਦਵਾਂਗਾ ਜਿਹੜੀਆਂ ਮੇਰੇ ਕੋਲ ਤੱਥ ਤੇ ਪ੍ਰੂਫ ਹੈਗੇ ਆ ਕਿ ਇਹ ਸਹੀ ਆ ਜਾਂ ਗਲਤ ਆ।
ਹੂੰ ਜਵਾਬ ਇਹਨਾਂ ਨੇ ਵੀ ਕੋਈ ਨਹੀਂ ਦਿੱਤਾ? ਕੋਈ ਕੋਈ ਕੋਈ
ਨਾ ਜੀ ਨਾ, ਸਵਾਲ ਮੇਰੀ ਆਰਟੀਆਈ ਦਾ ਜਵਾਬ ਨਹੀਂ ਦਿੱਤਾ ਰਤਨ ਜੀ, ਜਿਹੜੀਆਂ ਮੈਂ ਆਰਟੀਆਈ ਦੇ ਵਿੱਚ ਇਨਫੋਰਮੇਸ਼ਨਾਂ ਮੰਗੀਆਂ ਵਾ ਕਿ ਆਹ ਚੀਜ਼ਾਂ ਮੈਨੂੰ ਦਿਓ।
ਹੂੰ ਹੂੰ ਇਹ ਤੁਹਾਡੇ ਨਾਲ ਹੀ ਇਕੱਲੇ ਕਿ ਹੋਰ ਵੀ ਬਹੁਤ ਸਾਰੇ ਆਰਟੀਆਈ ਵਾਲਿਆਂ ਨਾਲ ਇਹ ਹੋ ਰਿਹਾ ਵੀ ਜਵਾਬ ਨਹੀਂ ਦੇ?
ਇਹ ਤੇ ਆਰਟੀਆਈ ਨੂੰ ਚਲੋ ਕਾਨੂੰਨ ਤੇ ਇਹ ਬਣਿਆ ਜੇ, ਮਗਰ ਕਈਆਂ ਨੇ ਜਿਹੜੀਆਂ ਇਨਫੋਰਮੇਸ਼ਨਾਂ ਵੀ ਪਾਈਆਂ ਨਹੀਂ ਦਿੰਦੇ। ਮਗਰ ਮੈਂ ਚਾਹੇ ਥਰੂ ਕੋਰਟ ਲਵਾਂ, ਇਨਫੋਰਮੇਸ਼ਨ ਜ਼ਰੂਰ ਲੈਣੀ ਹੈ, ਮਗਰ ਜਿਹੜੀ ਮੇਰੀ PII ਲੱਗੀ ਆ ਉਹਦੇ ਵਿੱਚ ਇਹਨਾਂ ਨੂੰ ਦੇਣੀ ਪੈਣੀ ਹੈ ਸਾਰੀ ਚੀਜ਼।
ਇਹ ਭੱਜਣ ਕਿੱਥੇ ਭੱਜਦੇ ਜੇ?
ਹੂੰ
ਕਾਨੂੰਨੀ ਰਸਤਾ ਅਖਤਿਆਰ ਕਰਕੇ ਇਹਨਾਂ ਨਾਲ ਲੜਾਈ ਲੜਨੀ ਆ, ਲੜਨੀ ਕਾਨੂੰਨ ਦੇ ਥਰੂ, ਕਾਨੂੰਨ ਦੇ ਦਾਇਰੇ 'ਚ ਰਹਿ ਕੇ। ਤੇ ਕਾਲਜਾਂ ਨਾਲ ਵੀ ਇਹੀ ਕੁਝ ਕਰਨਾ ਜੇ, ਜਿਨ੍ਹਾਂ ਕਾਲਜਾਂ ਨੇ ਗਲਤ ਕੋਰਸ ਕਰਾਏ ਜੇ, ਗਲਤ ਪਰਮਿਸ਼ਨਾਂ, ਆਪਣੇ Permission ਨਾ ਹੋਣ ਦੇ ਬਾਵਜੂਦ ਇਹਨਾਂ ਨੇ ਕੋਰਸ ਕਰਵਾਏ ਆ।
ਹੂੰ ਹੂੰ। ਪਰ ਇੱਥੇ ਇੱਕ ਗੱਲ ਹੋਰ ਵੀ ਹੈ, ਜਿਹੜੀ ਗੱਲ ਮਤਲਬ ਜਦੋਂ ਜਿਵੇਂ ਹੁਣ ਤੁਸੀਂ ਖੁਲਾਸਾ ਕਰਤਾ, ਗੱਲ ਗਾਂਹ ਚੱਲ ਪਊਗੀ, ਪਰ ਜਿਹੜੇ ਹੁਣ ਪ੍ਰਾਈਵੇਟ ਕਾਲਜ ਆ ਉਹਦੇ ਪਿੱਛੇ ਵੀ ਤੁਹਾਨੂੰ ਪਤਾ ਹੈਗਾ ਵੀ ਤਕੜੇ ਬੰਦੇ ਹੁੰਦੇ ਆ।
ਜੀ ਜੀ ਜੀ।
ਉਦੋਂ ਬਾਅਦ ਇਹ ਤਾਂ ਨਹੀਂ ਹੋਊਗਾ ਵੀ ਤੁਸੀਂ ਇਹ ਖੁਲਾਸਾ ਤਾਂ ਕਰਤਾ, ਪਰ ਉਦੋਂ ਬਾਅਦ ਇਹ ਵੀ ਨਹੀਂ ਪਤਾ ਲੱਗਿਆ ਵੀ ਉਹ ਗੱਲ ਕਿੱਧਰ ਵਗ ਗਈ, ਗੁਜਰਾਲ ਕਿੱਧਰ ਵਗ ਗਿਆ ਹੈ।
ਨਾ ਜੀ ਨਾ, ਗੁਜਰਾਲ ਵਿਕਣ ਵਾਲੀ ਚੀਜ਼ ਨਹੀਂ ਹੈਗੀ ਜੇ।
ਹੂੰ
ਮੇਰਾ ਨਾਂ ਵਿੱਕੀ ਗੁਜਰਾਲ ਆ। ਅੱਛਾ, ਇੱਕ ਮੈਂ ਹੋਰ ਮਜ਼ੇਦਾਰ ਗੱਲ ਲੱਗਾ ਦੱਸਣ।
ਹੂੰ
ਸਾਡੀ ਨਾ ਯੂਨੀਵਰਸਿਟੀ ਦਾ ਨਾਂ ਹੈਗਾ IK Gujral, Inder Kumar Gujral.
ਹਾਂ
ਤੇ ਮੈਂ ਕਈ ਵਾਰੀ ਕਹਿੰਦਾ ਹੁੰਦਾ, ਜਿੱਥੇ ਜਿਹੜੇ ਉੱਥੇ ਐਡਮਿਨਿਸਟ੍ਰੇਸ਼ਨ ਵਾਈਸ ਚਾਂਸਲਰ ਆ ਜਾਂ ਉਹ ਬੈਠੇ ਆ ਰਜਿਸਟਰਾਰ, ਇਹਨਾਂ ਨੇ ਤਾਂ ਸਾਡੇ ਗੁਜਰਾਲਾਂ ਦੇ ਨਾਂ ਨੂੰ ਲੀਕ ਲਾ ਕੇ ਰੱਖ ਦਿੱਤੀ ਆ।
ਹੂੰ
ਇੰਦਰ ਕੁਮਾਰ ਗੁਜਰਾਲ ਜੀ ਦੀ ਇੱਕ ਦੇਣ ਰਹੀ ਆ ਜੀ ਪੰਜਾਬ ਨੂੰ, ਕਿੱਡੀ ਮੁਜੱਦਦ ਹਸਤੀ ਰਹੀ ਉਹ ਪੰਜਾਬ ਦੀ।
ਹਾਂ, ਠੀਕ ਹੈ ਗੱਲ। ਹੂੰ
ਤੇ ਇਹਨਾਂ ਨੇ ਕੀ ਕਰ ਰਹੇ ਉੱਥੇ ਬਹਿ ਕੇ, ਕਿੱਡੀ ਵੱਡੀ ਪੋਸਟ ਤੇ ਬੈਠੇ।
ਹੂੰ
ਇਹਨਾਂ ਦਾ ਕੰਮ ਆ ਐਜੂਕੇਸ਼ਨ ਸਿਸਟਮ ਨੂੰ ਠੀਕ ਕਰਨਾ, ਅਦਾਰਿਆਂ ਨੂੰ ਠੀਕ ਕਰਨਾ। ਜਦੋਂ ਤੁਸੀਂ ਆਪ ਹੀ ਕਰਪਟ ਆ ਤੇ ਬਾਕੀ ਕੀ ਹੋਏਗਾ?
ਹੂੰ। ਨਹੀਂ, ਪਰ ਕਈ ਵਾਰੀ ਇਹ ਹੁੰਦਾ ਨਾ ਵੀ ਬੰਦੇ ਪੈਸੇ ਪੂਸੇ ਲੈ ਜਾਂਦੇ, ਫਿਰ ਇਹ ਪਤਾ ਲੱਗੇ ਵੀ ਗੁਜਰਾਲ ਸਾਹਿਬ ਤਾਂ ਨਵੀਂ ਮਰਸਡੀਜ਼ ਲਈ ਫਿਰਦੇ ਆ।
ਨਾ ਜੀ ਨਾ ਰਤਨ ਜੀ, ਮੈਂ ਤਾਂ ਚਲੋ ਅੱਜ ਵੀ ਮੈਂ ਆਪਣੀ ਸਕੋਰਪੀਓ 'ਚ ਹੀ ਆਇਆ, ਇੰਨੀ ਕੁ ਮਹਾਰਾਜ ਨੇ ਬੜੀ ਸਮੱਦਾ ਬਖਸ਼ੀ ਆ।
ਨਹੀਂ ਪਰ ਹਾਂ।
ਤੇ ਨਹੀਂ ਕੋਈ ਇੱਦਾਂ ਦੀ ਗੱਲ ਕਦੇ ਵੀ ਨਹੀਂ ਹੋ ਸਕਦਾ। ਗੁਜਰਾਲ ਵਿਕਣ ਵਾਲੀ ਚੀਜ਼ ਨਹੀਂ ਹੈਗੀ, ਗੁਜਰਾਲ ਦਾ ਮੁੱਲ ਨਹੀਂ ਕੋਈ ਲਾ ਸਕਦਾ।
ਹੂੰ
ਠੀਕ ਹੈ ਜੀ, ਮਰਦਾ ਮਰ ਜਾਵਾਂਗਾ ਇਹ ਵੀ ਨਾਲ ਜੇ।
ਹੂੰ। ਨਹੀਂ, ਪਰ ਉਹ ਵੀ ਹੈ ਨਾ ਨਾਲ, ਜਿਵੇਂ ਤੁਸੀਂ ਕਿਹਾ ਵੀ ਤੁਸੀਂ ਕਿਸੇ ਪੋਲੀਟੀਕਲ ਕਿਹੜੀ ਪਾਰਟੀ ਨੂੰ ਸੰਬੰਧ ਰੱਖਦੇ ਹੋ ਤੁਸੀਂ?
ਮੈਂ ਭਾਰਤੀ ਜਨਤਾ ਪਾਰਟੀ ਨੂੰ, ਹਾਂ ਬੀਜੇਪੀ ਨੂੰ।
ਤੇ ਬੀਜੇਪੀ ਨੂੰ ਸੰਬੰਧ ਰੱਖਦੇ ਹੋ। ਤੇ ਉਹ ਕਈ ਵਾਰ ਇਹ ਵੀ ਹੁੰਦਾ ਨਾ ਵੀ ਵਿੱਚ ਲੀਡਰ ਪੈ ਜਾਂਦੇ ਆ, ਹੋਰ ਸਾਰਾ ਸਿਸਟਮ ਬਣ ਜਾਂਦਾ, ਕਹਿੰਦਾ ਵੀ ਨਹੀਂ ਯਾਰ ਕੋਈ ਨਹੀਂ। ਫਿਰ ਲੀਡਰਾਂ ਦੀ ਤਾਂ ਤੁਹਾਨੂੰ ਪਤਾ ਹੈਗਾ ਵੀ ਵੱਡੇ ਵੱਡੇ ਬੰਦੇ ਬੰਦੇ, ਤੁਸੀਂ ਤਾਂ ਆਪ ਹੀ ਪੋਲੀਟੀਸ਼ੀਅਨ ਹੋ।
ਦੇਖੋ ਰਤਨ ਜੀ, ਮੈਂ ਤੁਹਾਨੂੰ ਇੱਥੇ ਕਹਿਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਦਾ ਸ਼ੁਰੂ ਤੋਂ ਇੱਕ ਏਜੰਡਾ ਰਿਹਾ ਭ੍ਰਸ਼ਟਾਚਾਰ ਦੇ ਖਿਲਾਫ।
ਇਹੀ ਇਹ ਕਹਿੰਦੇ ਸੀ।
ਨਹੀਂ ਨਹੀਂ, ਇਹਨਾਂ ਦੀ ਕਥਨੀ ਤੇ ਕਰਨੀ 'ਚ ਫਰਕ ਆ ਜੀ।
ਹੂੰ
ਹੁਣ ਸੈਂਟਰ ਦੇ ਵਿੱਚ ਸਾਡੀ ਕਦੋਂ ਦੀ ਸਰਕਾਰ ਚੱਲ ਰਹੀ ਆ, ਅੱਜ ਤੱਕ ਕੋਈ ਘਪਲਾ ਤੁਹਾਡੇ ਸਾਹਮਣੇ ਆਇਆ?
ਹੂੰ
ਜਿਹੜਾ ਮੈਂ ਕੰਮ ਕਰ ਰਿਹਾ ਵਾਂ, ਲੋਕ ਹਿੱਤ ਲਈ ਕਰ ਰਿਹਾ, ਮੇਰੇ ਲੀਡਰ ਸਾਹਿਬਾਨ ਮੈਨੂੰ ਸ਼ਾਬਾਸ਼ ਹੀ ਦਿੰਦੇ ਆ ਕਿ ਪੁੱਤਰਾ ਤਗੜਾ ਹੋ ਕੇ ਕੰਮ ਕਰ, ਪਿੱਛੇ ਨਾ ਹਟੀ, ਜੇ ਕਿਤੇ ਲੋੜ ਪਈ ਤੇ ਅਸੀਂ ਤੇਰੇ ਨਾਲ ਆ।
ਹੂੰ ਹੂੰ ਹੂੰ।
ਠੀਕ ਹੈ ਜੀ, ਭ੍ਰਸ਼ਟਾਚਾਰ ਦੇ ਖਿਲਾਫ ਮੇਰੀ ਲੜਾਈ ਆ, ਮੈਂ ਲੜਾਂਗਾ।
ਪਰ ਇਹ ਤਾਂ ਗੁਜਰਾਲ ਸਾਹਿਬ ਤੁਹਾਨੂੰ ਵੀ ਪਤਾ ਉਦੋਂ ਤੱਕ ਹੀ ਹੈ ਜਿੰਨਾ ਟਾਈਮ ਸਰਕਾਰ ਨਹੀਂ, ਜੇ ਤੁਹਾਡੀ ਵੀ ਸਰਕਾਰ ਆ ਗਈ ਫਿਰ ਆਈਂ ਚੱਲੂ ਕੰਮ ਫੇਰ ਕਿਹੜਾ।
ਕਿਉਂ ਜੀ? ਇਹ ਬੰਦੇ ਜਿਹੜੇ ਬੰਦੇ ਇਹ ਕੰਮ ਕਰ ਰਹੇ ਆ, ਉਹ ਸਰਕਾਰ ਦੇ ਥੋੜਾ ਆਪਣੇ ਭਾਗੀਦਾਰ ਜਾਂ ਸਾਡੀ ਪਾਰਟੀ ਦੇ ਵਰਕਰ ਥੋੜਾ ਉਹ ਹੈ, ਤੇ ਉਹ ਅਫਸਰ ਹੈ ਨਾ।
ਹੂੰ। ਨਹੀਂ, ਇਹਦਾ ਹੋ ਸਕਦਾ ਟੂਸੀ ਮਾਰ ਕੇ ਕੱਲ੍ਹ ਨੂੰ ਇੱਧਰ ਆ ਜਾਣਾ, ਇਹ ਤਾਂ ਤੁਹਾਨੂੰ ਪਤਾ ਹੀ ਹੈ।
ਨਾ ਜੀ ਨਾ, ਇੱਦਾਂ ਕਿੱਦਾਂ ਹੋ ਜਾਏਗਾ ਰਤਨ ਜੀ? ਇਹ ਨਹੀਂ ਹੋ ਸਕਦਾ। ਮਾਨਯੋਗ ਕੋਰਟ ਦੇ ਵਿੱਚ ਮੈਟਰ ਆ, ਇੱਦਾਂ ਥੋੜਾ ਹੋ ਸਕਦਾ।
ਹੂੰ।
ਇਹਨਾਂ ਨੂੰ ਸਜ਼ਾ ਦਿਵਾਉਣੀ ਹੀ ਦਿਵਾਉਣੀ ਆ।
ਨਹੀਂ, ਅੱਗੇ ਵੀ ਬਹੁਤ ਸਾਰੇ ਕਾਂਗਰਸੀ ਹੋਰ ਪਾਰਟੀਆਂ ਦੇ ਬੰਦੇ ਤੁਹਾਡੀ ਪਾਰਟੀ 'ਚ ਆਈ ਆ, ਇਹ ਤਾਂ
ਲੈ ਦੇਖੋ ਜੀ, ਉਹ ਤੇ ਉਹ ਚੀਜ਼ ਨੂੰ ਤੁਸੀਂ ਇਹਦੇ ਨਾਲ ਰਿਲੇਟਡ ਨਾ ਕਰੋ।
ਨਹੀਂ ਫੇਰ ਤਾਂ ਤੁਹਾਨੂੰ ਪਿੱਛੇ ਹਟਣਾ ਹੀ ਪਊ, ਜਾਂ ਤੁਹਾਨੂੰ ਪਾਰਟੀ ਛੱਡਣੀ ਪਊ, ਜਾਂ ਤੁਹਾਨੂੰ ਪਾਰਟੀ ਛੱਡਣੀ ਪਊ।
ਨਾ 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 ਨਾ, ਗੁਜਰਾਲ ਨਹੀਂ ਕਿੱਦਾਂ ਜੀ? ਨਾ, ਮੈਂ ਪਾਰਟੀ ਵੀ ਨਹੀਂ, ਪਾਰਟੀ ਮੈਂ ਤਾਂ ਛੱਡੂ ਜਿਹੜੇ ਮੇਰੇ ਪਾਰਟੀ ਦੇ ਲੀਡਰ ਸਾਹਿਬਾਨ ਮੈਨੂੰ ਡੀਮੋਰਲਾਈਜ਼ ਕਰਨਗੇ। ਉਹ ਤਾਂ ਮੇਰੀ ਹੌਸਲਾ ਵਧਾਈ ਕਰਦੇ ਆ, ਲੜ ਤਗੜਾ ਹੋ ਕੇ ਲੜਾਈ ਲੜ, ਅਸੀਂ ਤੇਰੇ ਨਾਲ ਆ।
ਹੂੰ। ਹੁਣ ਜਿਵੇਂ ਤੁਸੀਂ ਐਜੂਕੇਸ਼ਨ ਮਿਨਿਸਟਰ ਬਾਰੇ ਕਹਿ ਰਹੇ ਹੋ ਜਾਂ ਕਿਸੇ ਰਜਿਸਟਰਾਰ ਬਾਰੇ ਜਾਂ ਕਿਸੇ ਹੋਰ ਪ੍ਰੋਫੈਸਰ ਬਾਰੇ ਕਹਿ ਰਹੇ ਹੋ, ਜੇ ਉਹੀ ਕੱਲ੍ਹ ਨੂੰ ਤੁਹਾਡੀ ਪਾਰਟੀ 'ਚ ਆ ਕੇ ਫਿਰ ਤੁਸੀਂ ਕੀ ਕਰੋਗੇ?
ਜੀ ਜੀ। ਮੈਂ ਕਿਹਾ ਜੀ, ਮੈਂ ਹੁਣ ਉਹ ਕਹਿ ਦੇਵਾਂ ਕਿ ਇਹ ਬੋਤਲ ਬਦਲਣਾ ਜਾਂ ਜਿਹੜੀ ਉਹ ਕਹਾਵਤ ਆ, ਉਹ ਚੀਜ਼ ਇੱਥੇ ਭਾਰਤੀ ਜਨਤਾ ਪਾਰਟੀ 'ਚ ਸਿੱਧ ਨਹੀਂ ਹੋਣੀ।
ਹੂੰ
ਜੇ ਕੋਈ ਕਰਪਟ ਬੰਦਾ ਵੀ ਆ ਗਿਆ ਤੇ ਕਰਪਟ ਨੂੰ ਲੈਣਾ ਹੀ ਨਹੀਂ ਹੈ ਪਹਿਲੀ ਗੱਲ ਤੇ ਅਸੀਂ, ਠੀਕ ਹੈ ਜੀ।
ਹੂੰ ਹੂੰ
ਤੇ ਜੇ ਕੋਈ ਦੋਸ਼ੀ ਆ ਤੇ ਉਹਦੇ ਖਿਲਾਫ ਜਿਹੜੀ ਮੇਰੀ ਸਿੱਧੀ ਲੜਾਈ ਉਹ ਤਾਂ ਮੈਂ ਲੜਦਾ ਰਵਾਂਗਾ।
ਹੂੰ
ਮੇਰੀ ਪਾਰਟੀ ਦਾ ਨਹੀਂ ਕੋਈ ਮੈਨੂੰ ਲੀਡਰ ਸਾਹਿਬਾਨ ਕਹੂਗਾ ਕਿ ਇਹ ਤੂੰ ਕਿਉਂ ਲੜ ਰਿਹਾ ਵਾ, ਠੀਕ ਹੈ ਜੀ।
ਹੂੰ
ਭਾਰਤੀ ਜਨਤਾ ਪਾਰਟੀ ਦਾ ਸਾਫ਼ ਏਜੰਡਾ ਭ੍ਰਸ਼ਟਾਚਾਰ ਮੁਕਤ ਪੰਜਾਬ, ਤੇ ਅਸੀਂ ਜਿਹੜੇ ਭ੍ਰਸ਼ਟਾਚਾਰ ਦੇ ਖਿਲਾਫ ਲੜਨਾ ਹੀ ਲੜਨਾ
ਜੀ। ਨਹੀਂ ਚਲੋ ਗੱਲ ਤਾਂ ਇਹ ਬਹੁਤ ਵਧੀਆ ਲੱਗਦੀ ਹੈ ਸੁਣਨ ਨੂੰ, ਪਰ ਤੁਸੀਂ ਪਿਛਲੇ 4 ਸਾਲਾਂ ਦੇ ਵਿੱਚ ਜਾਂ ਆਹ ਸਾਰੀ ਸਰਕਾਰ ਦੇ ਵਿੱਚ 3.75 ਸਾਲ ਦੇ ਵਿੱਚ ਤੁਸੀਂ ਇਹ ਲੱਭਣ ਦੀ ਕੋਸ਼ਿਸ਼ ਕੀਤੀ ਵੀ ਜਿਹੜੇ ਇਹ ਨੇ ਆਮ ਆਦਮੀ ਪਾਰਟੀ ਵਾਲੇ, ਇਹ ਵੀ ਕਹਿੰਦੇ ਆ ਵੀ ਅਸੀਂ ਕਰਪਸ਼ਨ ਦੇ ਖਿਲਾਫ ਆ, ਅਸੀਂ ਐਂਟੀ ਕਰਪਸ਼ਨ ਮੁਹਿੰਮ ਚਲਾਤੀ ਆ, ਨੰਬਰ ਜਾਰੀ ਕਰਤਾ, ਅਸੀਂ ਇਮਾਨਦਾਰ ਨਹੀਂ, ਅਸੀਂ ਤਾਂ ਕੱਟੜ ਇਮਾਨਦਾਰ ਆ।
ਜੀ।
ਫਿਰ ਇਹਨਾਂ ਦੇ ਵੀ ਸ਼ਬਦ ਤਾਂ ਬੜੇ ਭਾਰੇ ਸੀ, ਸੋਹਣੇ ਵੀ ਲੱਗਦੇ ਸੀ, ਇਹ ਵੀ ਆਈਂ ਹੋ ਗਏ ਕੰਮ।
ਦੇਖੋ ਰਤਨ ਜੀ, ਪਹਿਲੀ ਗੱਲ ਤੇ ਇਸ ਪਾਰਟੀ ਦਾ ਕੋਈ ਮਾਈ ਬਾਪ ਹੈਗਾ? ਇੱਥੇ ਦਿੱਲੀ ਵਾਲਾ ਧੜਾ ਵੱਖਰਾ ਚੱਲ ਰਿਹਾ ਜੇ, ਪੰਜਾਬ ਵਾਲਾ ਧੜਾ ਵੱਖਰਾ ਚੱਲ ਰਿਹਾ ਜੇ।
ਹੂੰ
ਕੁਝ MLA ਸਾਹਿਬਾਨ ਕਹਿੰਦੇ ਆ ਜੀ ਅਸੀਂ ਦਿੱਲੀ ਵਾਲੇ ਧੜੇ ਨਾਲ ਜੁੜੇ ਆ, ਕੋਈ ਕਹਿੰਦੇ ਅਸੀਂ ਪੰਜਾਬ ਵਾਲੇ ਧੜੇ ਨਾਲ ਜੁੜੇ ਆ।
ਹੂੰ
ਜਿਸ ਪਾਰਟੀ ਦਾ ਕੋਈ ਮਾਈ ਬਾਪ ਹੀ ਹੈ ਨਹੀਂ ਤੇ ਉਹ ਬੱਚਿਆਂ ਨੇ ਵੀ ਉਹੀ ਕੁਝ ਕਰਨਾ, ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ, ਠੀਕ ਹੈ ਜੀ।
ਹੂੰ ਹਾਂ।
ਭਾਰਤੀ ਜਨਤਾ ਪਾਰਟੀ ਇੱਕ ਐਥਿਕਸ, ਠੀਕ ਹੈ ਜੀ, ਇੱਕ ਅਸੂਲਾਂ ਵਾਲੀ ਪਾਰਟੀ ਆ।
ਨਹੀਂ ਅੱਗੇ ਤੁਸੀਂ
ਸਾਡਾ ਇੱਕ ਦਾਇਰਾ ਵਾ, ਅਸੀਂ ਇੱਕ ਡਿਸਪਲਿਨ ਦੇ ਵਿੱਚ ਰਹਿ ਕੇ ਕੰਮ ਕਰਦੇ, ਸਾਡੀਆਂ ਇੱਕ ਸੀਮਾਵਾਂ ਵਾ, ਠੀਕ ਹੈ ਜੀ।
ਹਾਂ।
ਮਗਰ ਇਹਨਾਂ ਵਾਂਗੂ ਥੋੜਾ ਕਿ ਇਹਨਾਂ ਦਾ ਕੋਈ ਜਿੱਧਰ ਨੂੰ ਗੰਗਾ ਗਏ ਗੰਗਾ ਰਾਮ, ਯਮੁਨਾ ਗਏ ਯਮੁਨਾ ਦਾਸ, ਸਾਡਾ ਉਹ ਏਜੰਡਾ ਨਹੀਂ ਹੈਗਾ।
ਹੂੰ
ਅਸੀਂ ਪੰਜਾਬ ਨੂੰ ਇੱਕ ਵਧੀਆ ਪੰਜਾਬ, ਇਹਨਾਂ ਨੇ ਰੰਗਲਾ ਪੰਜਾਬ ਨਹੀਂ, ਇਹਨਾਂ ਨੇ ਖੂਨੀ ਪੰਜਾਬ ਬਣਾ ਦਿੱਤਾ। ਜਿੱਦਾਂ ਗੈਂਗ ਵਾਰ, ਫਰੋਤੀਆਂ ਦੀਆਂ ਕਾਲਾਂ, ਆਏ ਦਿਨ ਕਿਤੇ ਨਾ ਕਿਤੇ ਮਰਡਰ ਹੋ ਰਹੇ ਆ, ਤੁਹਾਨੂੰ ਰੰਗਲਾ ਪੰਜਾਬ ਕਿਤੇ ਨਜ਼ਰ ਆ ਰਿਹਾ?
ਹੂੰ
ਇਹ ਭਾਰਤੀ ਜਨਤਾ ਪਾਰਟੀ ਦੀ ਜਦੋਂ ਸਰਕਾਰ ਆਏਗੀ, ਡਬਲ ਇੰਜਨ ਸਰਕਾਰ ਬਣੇਗੀ, ਤੇ ਫਿਰ ਤੁਹਾਨੂੰ ਮੈਂ ਅਗਲੀ ਇੰਟਰਵਿਊ 'ਚ ਦੱਸਾਂਗਾ ਕਿ ਪੰਜਾਬ ਕਿੱਥੇ ਦੀ ਕਿੱਥੇ ਗਿਆ।
ਹੂੰ ਨਹੀਂ ਤੁਸੀਂ ਡਬਲ ਇੰਜਣ ਤਾਂ ਠੀਕ ਹੈ, ਜਿਹੜੇ ਇੱਕ ਤੁਹਾਡੇ ਉਹ ਨੇ ਜਲੰਧਰ ਦੀ ਲੀਡਰ ਬੀਜੇਪੀ 'ਚ, ਪਹਿਲਾਂ ਆਮ ਆਦਮੀ ਪਾਰਟੀ 'ਚ ਸੀਗੇ, ਉਹ ਕਹਿੰਦੇ ਮੇਰੇ ਕੋਲੇ ਵੀ ਇੱਕ ਪੈਨ ਡਰਾਈਵ ਆ, ਨਾ ਉਹ ਲੀਡਰ ਮੁੜ ਕੇ ਇੱਥੇ ਆਏ ਨਾ ਪੈਨ ਡਰਾਈਵ ਇੱਥੇ ਆਈ, ਉਹਨਾਂ ਨੇ ਵੀ ਧਰਨਾ ਲਾਇਆ ਸੀ, ਕੁਝ ਨਹੀਂ ਨਿਕਲਿਆ ਵਿੱਚੋਂ।
ਸਮੇਂ ਆਉਣ ਤੇ ਸਭ ਕੁਝ ਦੇਣਗੇ ਜੀ, ਸਮਾਂ ਤੇ ਆਉਣ ਦਿਓ।
ਹੂੰ
ਦੇਖੋ ਉਹ ਆਪਣੇ ਭ੍ਰਸ਼ਟਾਚਾਰ ਦੇ ਖਿਲਾਫ ਲੜਾਈ ਵੀ ਲੜਦੇ ਆ, ਠੀਕ ਹੈ ਜੀ, ਬੋਲਦੇ ਵੀ ਆ, ਤੇ ਅੱਗੇ ਉਹਨਾਂ ਨੇ ਕੁਝ ਚੀਜ਼ਾਂ ਦਾ ਖੁਲਾਸਾ ਵੀ ਕੀਤਾ, ਉਹਦੇ ਤੇ ਕਾਰਵਾਈ ਵੀ ਹੋਈ ਆ।
ਹਾਂ
ਜਿਹੜੇ ਉਹ ਪੁਲਿਸ ਵਾਲਾ ਸੀ ਕੋਈ, ਉਹਨਾਂ ਦਾ ਆਪਣੇ ਕਿਸੇ ਦਾ ਉਹਨਾਂ ਨੇ ਕੋਈ ਪੈਸੇ ਪੂਸੇ ਦਾ ਲੈਣ ਦੇਣ ਸੀ, ਉਹਦੇ ਤੇ ਕਾਰਵਾਈ ਹੋਈ ਜੇ।
ਹੂੰ
ਤੇ ਆਉਣ ਵਾਲੇ ਤੇ ਸ਼ੀਤਲ ਜੀ ਜ਼ਰੂਰ ਤੁਹਾਨੂੰ ਕੋਈ ਨਾ ਕੋਈ ਦੇਣਗੇ। ਮੇਰੇ ਬੜੇ ਅੱਛੇ ਮਿੱਤਰ ਆ, ਮੇਰੇ ਵੀਰ ਆ, ਤੇ ਜੇ ਤੁਹਾਨੂੰ ਕਿਤੇ ਕੋਈ ਚੀਜ਼ ਚਾਹੀਦੀ ਹੋਈ ਉਹਨਾਂ ਨੂੰ ਕਹਿ ਦਾਂਗਾ ਰਤਨ ਜੀ ਨੂੰ ਜ਼ਰੂਰ ਪ੍ਰੋਵਾਈਡ ਕਰਾ ਦਿਓ।
ਹੂੰ ਹੂੰ ਨਹੀਂ ਉਹ ਤਾਂ ਦੋ ਤੁਸੀਂ ਈਡੀ ਨੂੰ ਦੋ, ਵਿਜੀਲੈਂਸ ਨੂੰ ਦੋ, ਇੰਨੇ ਵਿਭਾਗ ਆ, ਸੀਬੀਆਈ ਨੂੰ ਦੋ, ਜਿਹੜਾ ਸੀਗਾ ਵੀ ਕਿਵੇਂ ਉਹ ਜਿਹੜਾ ਮੋਸ਼ਨ ਲੈ ਕੇ ਆਉਂਦੇ, ਤੁਹਾਨੂੰ ਵੀ ਪਤਾ ਵਿਧਾਨ ਸਭਾ 'ਚ ਕੀ ਕੁਝ ਹੋਇਆ ਸੀ।
ਜੀ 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 ਜੀ, ਤੇ ਉਹਦੇ ਤੇ ਜ਼ਰੂਰ ਹੋਏਗੀ, ਸਮਿਆਂ ਤੇ ਸਭ ਕੁਝ ਦਿੱਤਾ ਜਾਊਗਾ।
ਹਾਂ
ਜਿੱਦਾਂ ਜਿੱਦਾਂ ਇਲੈਕਸ਼ਨ ਨੇੜੇ ਆ ਰਹੇ ਆ, ਉੱਦਾਂ ਉੱਦਾਂ ਸਾਡੀ ਪਾਰਟੀ ਸਭ ਕੁਝ ਕਰ ਰਹੀ ਆ, ਤੇ ਬੜੇ ਵੱਡੇ ਪੱਧਰ ਦੇ ਉੱਤੇ ਭ੍ਰਸ਼ਟਾਚਾਰ ਨੂੰ ਤੇ ਭ੍ਰਸ਼ਟਾਚਾਰੀਆਂ ਨੂੰ ਇਸ ਸਲਾਖਾਂ ਦੇ ਪਿੱਛੇ ਸਿੱਟਾਂਗੇ ਆਉਣ ਵਾਲੇ ਸਮਾਂ 'ਚ।
ਚਲੋ ਸਾਨੂੰ ਪਾਰਟੀ ਦਾ ਤੁਹਾਡੀ ਤਾਂ ਪਤਾ ਨਹੀਂ, ਪਰ ਆਹ ਜ਼ਰੂਰ ਆ ਵੀ ਇਹਨੂੰ ਜੇ ਤੁਸੀਂ ਕੁਝ ਕਰ ਲਿਆ ਤਾਂ ਵਿੱਚ ਕੁਝ ਨਾ ਕੁਝ ਜ਼ਰੂਰ ਇਹਦੀ ਆਊਟਪੁੱਟ ਨਿਕਲੂ।
ਸਰ ਮੈਂ ਇਹਨੂੰ ਕਰ ਰਿਹਾ ਜੇ, ਭ੍ਰਸ਼ਟਾਚਾਰ ਦੇ ਖਿਲਾਫ ਲੜਾਈ ਲੜ ਰਿਹਾ ਜੇ, ਜਿੰਨੇ ਕੁ ਜੋਗੀ ਮੇਰੀ ਸਮਰੱਥਾ ਮੈਂ ਇਹ ਲੜਾਈ ਲੜਦਾ ਰਵਾਂਗਾ।
ਹੂੰ ਹਾਂ ਜੀ। ਚਲੋ ਰਾਲ ਸਾਹਿਬ, ਆਪਾਂ ਅੱਗੇ ਫਿਰ ਮਿਲਦੇ ਰਹਾਂਗੇ ਤੇ ਇਹਦੇ ਤੇ ਤੁਸੀਂ ਸਾਨੂੰ ਵੀ ਅਪਡੇਟ ਕਰਦੇ ਰਹੋ। ਤੁਸੀਂ ਆਪਦਾ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜ਼ਰੂਰ ਰਤਨ ਜੀ, ਜ਼ਰੂਰ। ਧੰਨਵਾਦ ਰਤਨ ਜੀ, ਬਹੁਤ ਬਹੁਤ।
ਸੋ ਪ੍ਰੀ ਜਿਹੜਾ ਮੈਡੀਕਲ ਵਾਲਾ ਜਾਂ ਮੈਡੀਕਲ ਦੇ ਜਿਹੜੇ ਕੋਰਸ ਆ, ਪੈਰਾਮੈਡੀਕਲ ਦੇ ਜਿਹੜੇ ਕੋਰਸ ਆ PTU ਦੇ ਅੰਡਰ, ਸੋ ਇਹਨਾਂ ਦਾ ਦਾਅਵਾ ਹੈਗਾ PIL ਵੀ ਪੈ ਚੁੱਕੀ ਆ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਬਹੁਤ ਜਲਦੀ ਹੋ ਜਾਊਗਾ ਵੀ ਜਿਹੜੇ ਕੋਰਸ ਸੈਂਟਰ ਵੱਲੋਂ ਬੰਦ ਕੀਤੇ ਗਏ, ਉਹ ਕਿਵੇਂ ਪੰਜਾਬ 'ਚ ਚੱਲ ਰਹੇ ਆ, ਕਿਵੇਂ ਉਹ 'ਚ ਧੜਾ ਧੜ ਐਡਮਿਸ਼ਨਸ ਹੋ ਰਹੀਆਂ? ਇਹਦੇ ਤੇ ਪੰਜਾਬ ਸਰਕਾਰ ਕਿਉਂ ਚੁੱਪ ਆ? ਪੰਜਾਬ ਦੇ ਹਾਇਰ ਐਜੂਕੇਸ਼ਨ ਮਿਨਿਸਟਰ ਕਿਉਂ ਚੁੱਪ ਆ? ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ 'ਚ ਉਹ ਇਹਦਾ ਜਵਾਬ ਜ਼ਰੂਰ ਦੇਣਗੇ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।